ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V9 punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਲੈ ਕੇ ਹਾਜ਼ਰ ਹਾਂ programme The North Punjabi News Show, ਜਿੱਥੇ ਗੱਲਬਾਤ ਕੈਨੇਡਾ ਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਹਾਂ mandeep singh tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜੀ ਧੰਨਵਾਦ ਇੰਦਰਪ੍ਰੀਤ ਜੀ, ਤੁਹਾਨੂੰ ਵੀ ਤੇ ਸਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦਰਸ਼ਕਾਂ ਨੂੰ ਅਪੀਲ ਕਿ ਕੈਨੇਡਾ ਅਮਰੀਕਾ ਦੀਆਂ ਵੱਡੀਆਂ ਖਬਰਾਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੀ, ਤੇ ਨਾਲ ਹੀ ਜੇਕਰ ਖਬਰਾਂ ਦੇ ਉੱਪਰ ਝਾਤ ਮਾਰੀਏ ਜਿਨ੍ਹਾਂ ਦੇ ਉੱਪਰ ਅੱਜ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਸਾਂਝੀ ਕਰਾਂਗੇ, ਤਾਂ ਉਸ ਮੁਤਾਬਕ ਗੱਲ ਹੋਏਗੀ ਜੋ ਭਾਈਚਾਰੇ ਦੇ ਨਾਲ ਸੰਬੰਧਿਤ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਤਿੰਨ ਪੰਜਾਬੀਆਂ ਨੂੰ ਕਾਰਗੋ ਚੋਰੀ ਦੇ ਮਾਮਲੇ ਦੇ ਵਿੱਚ ਫੜਿਆ ਗਿਆ ਹੈ। ਇਸ ਤੋਂ ਇਲਾਵਾ ਜੋ 75 ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਪੂਰਨ ਰੋਕ ਲਗਾਈ ਗਈ, ਬੈਨ ਲਗਾਇਆ ਗਿਆ, ਉਸ ਨੂੰ ਲੈ ਕੇ ਹੁਣ ਟਰੰਪ ਪ੍ਰਸ਼ਾਸਨ ਨੂੰ ਇੱਕ ਹੋਰ ਮੁਕੱਦਮੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਨਦੀਪ ਜੀ, ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ?
ਬਿਲਕੁਲ ਜੀ, ਇੱਧਰੋਂ ਵੀ ਕਾਫੀ ਖਾਸ ਖਬਰਾਂ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਸਰੀ ਦੀ। ਸਰੀ ਦੇ ਵਿੱਚ ਇੱਕ ਵਾਰੀ ਫਿਰ ਤਿੰਨ ਪੰਜਾਬੀ ਨੌਜਵਾਨਾਂ ਦੀਆਂ ਤਸਵੀਰਾਂ ਜਾਰੀ ਹੋਈਆਂ ਨੇ, ਜਿਨ੍ਹਾਂ ਨੂੰ ਪੁਲਿਸ ਨੇ ਫੜਿਆ ਸੀ, ਜੋ ਗੋਲੀਆਂ ਚਲਾ ਕੇ ਭੱਜੇ ਸੀ। ਉਹਨਾਂ ਦੇ ਚਾਰਜਸ ਵੀ ਲੱਗੇ ਨੇ ਤੇ ਉਮਰਾਂ ਬਿਲਕੁਲ ਫੇਰ ਹਲਕੀਆਂ ਨਿਕਲੀਆਂ ਨੇ ਇਸ ਮੁੰਡਿਆਂ ਦੀਆਂ। ਉਹਨਾਂ ਦੀ ਗੱਲਬਾਤ ਕਰਾਂਗੇ, ਤਸਵੀਰਾਂ ਵੀ ਦਿਖਾਵਾਂਗੇ। ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਗੱਲਬਾਤ ਕਰਾਂਗੇ ਭਾਰਤ ਅਤੇ ਅਮਰੀਕਾ ਡੀਲ ਦੀ, ਜੋ ਅੱਜ ਟਰੰਪ ਸਾਹਿਬ ਨੇ ਅਨਾਉਂਸ ਕੀਤੀ ਆ, ਤੇ ਉਹਦੇ ਉੱਤੇ ਥੋੜ੍ਹੀ ਜਾਣਕਾਰੀ ਦਰਸ਼ਕਾਂ ਨੂੰ ਸਾਂਝੀ ਕਰਾਂਗੇ। ਤੇ ਨਾਲ ਹੀ ਗੱਲਬਾਤ ਕਰਾਂਗੇ ਫਸਟ ਨੇਸ਼ਨਸ ਦੀ, ਜਿਨ੍ਹਾਂ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਵੀ ਜੇ ਤੁਸੀਂ ਅਮਰੀਕਾ ਜਾਣਾ ਆ ਤਾਂ ਥੋੜ੍ਹਾ ਧਿਆਨ ਨਾਲ ਜਾਓ, ਸਾਡੇ ਕਈ ਬੰਦਿਆਂ ਨੂੰ ਉੱਥੇ ਡਿਟੇਨ ਕੀਤਾ ਗਿਆ ਬਿਨਾਂ ਕਿਸੇ ਗੱਲ ਤੋਂ। ਸੋ ਇਹਨਾਂ ਖਬਰਾਂ ਉੱਤੇ ਜਾਣਕਾਰੀ ਸਾਂਝੀ ਕਰਾਂਗੇ।
ਜੀ, ਸ਼ੁਰੂਆਤ ਦੇ ਵਿੱਚ ਮਨਦੀਪ ਜੀ, ਪੰਜਾਬੀਆਂ ਦੇ ਨਾਲ ਜੁੜੀ ਹੋਈ ਜੋ ਕੈਨੇਡਾ ਤੋਂ ਖਬਰ ਸਾਹਮਣੇ ਆਈ ਹੈ, ਉਸ ਦੇ ਉੱਪਰ ਗੱਲਬਾਤ ਕਰ ਲੈਂਦੇ ਆ। ਜਿਵੇਂ ਤੁਸੀਂ ਵੀ ਸ਼ੁਰੂਆਤ ਦੇ ਵਿੱਚ ਦੱਸਿਆ ਵੀ ਉਮਰਾਂ ਬਹੁਤ ਹਲਕੀਆਂ ਨਜ਼ਰ ਆ ਰਹੀਆਂ ਨੇ, ਪਰ ਕਾਰਨਾਮਾ ਉਹਨਾਂ ਵੱਲੋਂ ਵੱਡਾ ਕਰ ਦਿੱਤਾ ਗਿਆ ਹੈ। ਤਿੰਨ ਪੰਜਾਬੀ ਨੌਜਵਾਨਾਂ ਦੇ ਨਾਮ ਤੇ ਤਸਵੀਰਾਂ ਜਾਰੀ ਕੀਤੀਆਂ ਗਈਆਂ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਰੋਜ਼ਾਨਾ ਹੀ ਮਨਦੀਪ ਜੀ ਅਸੀਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਦੇ ਹਾਂ ਵੀ ਕਿਵੇਂ ਚਾਹੇ ਕੈਨੇਡਾ ਹੋਵੇ, ਅਮਰੀਕਾ ਹੋਵੇ, ਦੋਹਾਂ ਪਾਸਿਆਂ ਤੋਂ ਕਿਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਅਜਿਹੇ ਦੌਰ ਦੇ ਵਿੱਚ ਸਖਤੀ ਵੀ ਵੱਡੇ ਪੱਧਰ ਦੇ ਉੱਪਰ ਦੇਖਣ ਨੂੰ ਮਿਲ ਰਹੀ ਹੈ, ਪਰ ਉਸ ਤੋਂ ਬਾਅਦ ਵੀ ਅਜਿਹੀਆਂ ਖਬਰਾਂ ਸਾਹਮਣੇ ਆਉਣਾ ਕਾਫੀ ਚੀਜ਼ਾਂ ਦੇ ਉੱਪਰ ਸਵਾਲੀਆ ਚਿੰਨ੍ਹ ਖੜਾ ਕਰਦਾ ਹੈ। ਸੋ ਇਹ ਜਿਹੜੇ ਤਿੰਨ ਹੁਣ ਨੌਜਵਾਨਾਂ ਦੀਆਂ ਤਸਵੀਰਾਂ ਜਾਰੀ ਕੀਤੀਆਂ ਗਈਆਂ, ਇਹਨਾਂ ਦੇ ਬਾਰੇ ਡਿਟੇਲ ਦੇ ਦਿਓ।
ਜੀ ਬਿਲਕੁਲ ਇੰਦਰਪ੍ਰੀਤ ਜੀ, ਜਦੋਂ ਇਹ ਖਬਰ ਆਈ ਸੀ ਕਿ ਗੋਲੀਆਂ ਚਲਾ ਕੇ ਭੱਜ ਰਹੇ ਤਿੰਨ ਜਾਣੇ ਜਿਹੜੇ ਉਹ ਗ੍ਰਿਫਤਾਰ ਕਰ ਲਏ ਨੇ, ਤਾਂ ਬਹੁਤ ਸਾਰੇ ਲੋਕਾਂ ਨੇ ਸ਼ੰਕਾ ਜ਼ਾਹਰ ਕਰ ਦਿੱਤੀ ਸੀ ਕਿ ਤਸਵੀਰਾਂ ਕਿਸ ਤਰੀਕੇ ਦੀਆਂ ਆਉਣਗੀਆਂ। ਸੋ ਇਹਦੇ ਵਿੱਚ ਇੰਤਜ਼ਾਰ ਵੀ ਸੀ ਬਹੁਤ ਸਾਰੇ ਲੋਕਾਂ ਨੂੰ ਕਿ ਪੁਲਿਸ ਕਦੋਂ ਤਸਵੀਰਾਂ ਜਾਰੀ ਕਰਦੀ ਹੈ, ਕਿਉਂਕਿ ਹੁਣ ਇਹ ਪੁਲਿਸ ਨੇ ਕੰਮ ਸ਼ੁਰੂ ਕੀਤਾ ਜਦੋਂ ਪਿਛਲੇ ਦੋ ਨੌਜਵਾਨ ਫੜੇ ਸੀਗੇ ਗੋਲੀਆਂ ਚਲਾਉਣ ਤੋਂ ਬਾਅਦ, ਤੇ ਉਹਨਾਂ ਦੀਆਂ ਵੀ ਤਸਵੀਰਾਂ ਜਾਰੀ ਹੋਈਆਂ ਸੀਗੀਆਂ। ਤੇ ਪੁਲਿਸ ਦੇ ਵੱਲੋਂ ਜੋ ਬੀਤੀ ਰਾਤ, ਹਾਲਾਂਕਿ ਪਿਛਲੀ ਰਾਤ ਜਿਹੜੇ ਲੋਕ ਫੜੇ ਗਏ ਸੀ, ਉਹਨਾਂ ਦੀਆਂ ਤਸਵੀਰਾਂ ਅੱਜ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ, ਜਿਹੜੀ 1 ਫਰਵਰੀ ਦੀ ਸਵੇਰ ਨੂੰ ਫੜੇ ਸੀਗੇ। ਸੋ ਘਟਨਾ ਕੁਝ ਇਸ ਪ੍ਰਕਾਰ ਹੋਈ ਸੀ ਜੀ ਕਿ 1 ਫਰਵਰੀ ਸਵੇਰੇ 3:50 ਦੇ ਸਰੀ ਦਾ ਜਿਹੜਾ ਕ੍ਰੀਸੈਂਟ ਬੀਚ ਦਾ ਏਰੀਆ, ਉੱਥੇ ਬਹੁਤ ਹੀ ਖੂਬਸੂਰਤ ਜਿਹੜਾ ਉਹ ਇਲਾਕਾ ਆ। ਉੱਥੇ ਕ੍ਰੀਸੈਂਟ ਰੋਡ ਤੇ 132 ਸਟਰੀਟ ਦੇ ਉੱਤੇ ਇੰਦਰਪ੍ਰੀਤ ਜੀ ਇਹ ਗੋਲੀਆਂ ਚਲਾਈਆਂ ਗਈਆਂ ਸੀ ਇੱਕ ਘਰ ਦੇ ਉੱਤੇ ਤੇ ਉੱਥੇ ਅੱਗ ਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਇਸੇ ਦੌਰਾਨ ਹੀ ਪੁਲਿਸ ਮੁਸਤੈਦ ਸੀ। ਜਿਵੇਂ ਪੁਲਿਸ ਨੂੰ ਖਬਰ ਮਿਲੀ, ਪੁਲਿਸ ਨੇ ਤੁਰੰਤ ਜਿਹੜਾ ਸ਼ੱਕੀ ਵਾਹਨ ਸੀ ਉਹਦੀ ਪਹਿਚਾਣ ਕੀਤੀ, ਉਹਦਾ ਪਿੱਛਾ ਕੀਤਾ, ਜਿਸ ਦੇ ਵਿੱਚ ਇਹ ਤਿੰਨ ਜਣੇ ਸਵਾਰ ਸੀਗੇ, ਜਿਹੜੀ ਇੱਕ ਕਾਲੇ ਰੰਗ ਦੀ ਰੇਂਜ ਰੋਵਰ ਕਾਰ ਸੀਗੀ। ਉਸ ਤੋਂ ਬਾਅਦ ਇਹ ਰੇਂਜ ਰੋਵਰ ਛੱਡ ਕੇ ਇਹਨਾਂ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਇਹਨਾਂ ਵੱਲੋਂ ਇੱਕ ਜਿਹੜੀ ਰਾਈਡ ਸ਼ੇਅਰ ਕੰਪਨੀ ਦੀ ਕੋਈ ਗੱਡੀ ਜਿਹੜੀ ਸੀ ਹਾਇਰ ਕਰਕੇ, ਕਿਰਾਏ ਤੇ ਕਰਕੇ, ਉਹਦੇ ਵਿੱਚ ਬਹਿ ਕੇ ਪੁਲਿਸ ਨੂੰ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸੇ ਵੇਲੇ ਜਿਹੜਾ ਸੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਇੰਦਰਪ੍ਰੀਤ ਜੀ, ਹੁਣ ਇਹਨਾਂ ਦੀ ਜਿਹੜੀ ਪਛਾਣ ਹੋਈ, ਇਹਨਾਂ ਵਿੱਚ ਇੱਕ 21 ਸਾਲ ਦਾ ਨੌਜਵਾਨ ਹੈ ਜਿਸ ਦਾ ਨਾਮ ਹੈ ਹਰਜੋਤ ਸਿੰਘ, ਜਿਹੜਾ ਦੂਜਾ ਆ ਜੀ ਉਹਦਾ ਨਾਮ ਹੈਗਾ ਤਰਨਵੀਰ ਸਿੰਘ ਤੇ ਇਸ ਦੀ ਉਮਰ ਮਹਿਜ 19 ਸਾਲ ਆ, ਤੇ ਤੀਜੇ ਦਾ ਨਾਮ ਜਿਹੜਾ ਜੀ ਉਹ ਦਇਆਜੀਤ ਸਿੰਘ ਬਿਲਿੰਗ ਆ ਜੀ ਤੇ ਇਹਦੀ ਉਮਰ ਵੀ 21 ਸਾਲ ਆ, ਤੇ ਇਹਨਾਂ ਤਿੰਨਾਂ ਦੇ ਉੱਤੇ ਕ੍ਰਿਮੀਨਲ ਕੋਡ ਜਿਹੜੇ ਨੇ ਉਹ ਪੁਲਿਸ ਨੇ ਲਾ ਦਿੱਤੇ ਨੇ। ਇਸ ਤੋਂ ਇਲਾਵਾ ਪੁਲਿਸ ਨੇ ਇਹ ਜਾਣਕਾਰੀ ਕੀਤੀ ਹੈ ਕਿ ਇਹ ਜਿਹੜੇ ਤਿੰਨੇ ਨੇ ਇਹ ਵਿਦੇਸ਼ੀ ਨਾਗਰਿਕ ਨੇ ਤੇ ਇਸ ਦੇ ਵਿੱਚ ਜਿਹੜਾ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੂੰ ਜਿਹੜਾ ਉਹ ਸੂਚਿਤ ਕਰ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਵੀ ਵਿੱਚ ਇਸ ਕੇਸ ਦੇ ਵਿੱਚ ਅੰਗੇਜਮੈਂਟ ਸ਼ੁਰੂ ਕਰ ਦਿੱਤੀ ਗਈ ਆ। ਸੋ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਨੂੰ ਇਹਨਾਂ ਦੀ ਇਨਫੋਰਮੇਸ਼ਨ ਜਿਹੜੀ ਉਹ ਪੁਲਿਸ ਵੱਲੋਂ ਦੇ ਦਿੱਤੀ ਗਈ ਆ ਤੇ ਇਹ ਤਿੰਨੇ ਹੀ ਵਿਦੇਸ਼ੀ ਨਾਗਰਿਕ ਨੇ। ਸੋ ਇਹ ਤਿੰਨਾਂ ਨੂੰ ਜਿਹੜਾ ਉਹ ਇਸ ਵਕਤ ਕਸਟਡੀ ਵਿੱਚ ਨੇ 5 ਫਰਵਰੀ ਤੱਕ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕੋਰਟ ਜਿਹੜਾ ਉਹ ਪੇਸ਼ ਕੀਤਾ ਜਾਣਾ ਆ। ਸੋ ਇਹਦੇ ਸੰਬੰਧੀ ਪੁਲਿਸ ਨੇ ਕਿਹਾ ਕਿ ਇਹ ਤਸਵੀਰਾਂ ਅਸੀਂ ਇਸ ਕਰਕੇ ਜਾਰੀ ਕੀਤੀਆਂ ਨੇ ਤਾਂ ਕਿ ਜੇਕਰ ਕੋਈ ਹੋਰ ਵੀ ਜਾਣਕਾਰੀ ਕਿਸੇ ਕੋਲ ਹੋਵੇ ਤਾਂ ਉਹ ਜਿਹੜੀ ਉਹ ਸਾਂਝੀ ਕੀਤੀ ਜਾ ਸਕਦੀ ਆ। ਸੋ ਇਹਨਾਂ ਸੰਬੰਧੀ ਜਿਹੜੀਆਂ ਪਿਛਲੀਆਂ ਤਸਵੀਰਾਂ ਜਾਰੀ ਕੀਤੀਆਂ ਸੀ, ਉਹ ਜਾਰੀ ਹੋਣ ਤੋਂ ਬਾਅਦ ਉਹਨਾਂ ਸੰਬੰਧੀ ਕਾਫੀ ਜਿਹੜੀ ਜਾਣਕਾਰੀ ਉਹ ਸੋਸ਼ਲ ਮੀਡੀਆ ਤੇ ਵੀ ਘੁੰਮ ਰਹੀ ਆ ਤੇ ਉਹ ਪੁਲਿਸ ਦੇ ਕੋਲ ਵੀ ਪਹੁੰਚੀ ਆ। ਸੋ ਇਸੇ ਤਰੀਕੇ ਨਾਲ ਹੁਣ ਉਮੀਦ ਕਰਦੇ ਆ ਕਿ ਜਦੋਂ ਇਹ ਤਸਵੀਰਾਂ ਜਾਰੀ ਹੋਈਆਂ ਨੇ, ਕਿਉਂਕਿ ਇਹ ਲੋਕਾਂ ਨੇ ਮੰਗ ਕੀਤੀ ਸੀ, ਲੋਕਾਂ ਨੇ ਪੁਲਿਸ ਨੂੰ ਕਿਹਾ ਸੀ ਵੀ ਜਿੰਨੇ ਵੀ ਲੋਕ ਗ੍ਰਿਫਤਾਰ ਹੋ ਰਹੇ ਨੇ, ਫੜੇ ਜਾ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਜਾਰੀ ਹੋਣੀਆਂ ਚਾਹੀਦੀਆਂ ਨੇ। ਤੇ ਟ੍ਰੈਂਡ ਵੀ ਇੰਦਰਪ੍ਰੀਤ ਜੀ ਪਿਛਲੇ ਦੋ ਤਿੰਨ ਪਿਛਲੀਆਂ ਦੋ ਸ਼ੂਟਿੰਗਸ ਤੋਂ ਅਸੀਂ ਦੇਖੀਏ ਤਾਂ ਹੋਇਆ ਕਿ ਜਦੋਂ ਵੀ ਗੋਲੀਆਂ ਚੱਲਦੀਆਂ ਨੇ ਤਾਂ ਤੁਰੰਤ ਫੜੇ ਜਾਂਦੇ ਨੇ। ਪਹਿਲਾਂ ਤਾਂ ਫਰਾਰ ਹੋ ਜਾਂਦੇ ਸੀ, ਲੱਭਦੇ ਨਹੀਂ ਸੀ ਵੀ ਕਿੱਥੇ ਗਏ, ਪਰ ਹੁਣ ਪੁਲਿਸ ਦੀ ਵੀ ਇਸ ਦੇ ਵਿੱਚ ਜਿਹੜੀ ਉਹ ਪ੍ਰਸ਼ੰਸਾ ਹੋ ਰਹੀ ਆ। ਲੋਕ ਅਸੀਂ ਸੋਸ਼ਲ ਮੀਡੀਆ ਤੇ ਦੇਖ ਸਕਦੇ ਆ, ਜਦੋਂ ਪੁਲਿਸ ਪੋਸਟਾਂ ਪਾਉਂਦੀ ਆ ਜਾਂ ਕੋਈ ਹੋਰ ਪਾਉਂਦਾ ਤਾਂ ਪੁਲਿਸ ਦੇ ਇਸ ਕੰਮ ਦੀ ਪ੍ਰਸ਼ੰਸਾ ਹੁੰਦੀ ਹੈ ਵੀ ਪੁਲਿਸ ਇੰਨੀ ਐਕਟਿਵ ਹੋ ਗਈ ਆ ਕਿ ਤੁਰੰਤ ਗੋਲੀਆਂ ਚਲਾਉਣ ਵਾਲਿਆਂ ਨੂੰ ਫੜ ਰਹੀ ਆ। ਉਹ ਜਿਹੜਾ ਐਕਸਟੋਰਸ਼ਨ ਦਾ ਮਾਮਲਾ ਪਿਛਲੇ ਦਿਨੀ ਇਹ ਪ੍ਰਧਾਨ ਮੰਤਰੀ ਦੇ ਦਰਬਾਰ ਤੱਕ ਵੀ ਪਹੁੰਚਿਆ ਸੀ, ਪ੍ਰੀਮੀਅਰ ਖੁਦ ਇਹ ਮਾਮਲਾ ਉੱਥੇ ਲੈ ਕੇ ਗਿਆ ਸੀ। ਸੋ ਇਸ ਵਕਤ ਸਭ ਦੀਆਂ ਨਜ਼ਰਾਂ ਇਸੇ ਉੱਤੇ ਨੇ। ਸੋ ਬਾਕੀ ਦੇਖਦੇ ਹਾਂ ਜੀ ਹੁਣ ਇਸ ਕੇਸ ਦੇ ਵਿੱਚ ਹੋਰ ਕੀ ਆਉਂਦਾ, ਇਸ ਤੋਂ ਅੱਗੇ ਹੋਰ ਅੱਗੇ ਕਿੱਥੇ ਤੱਕ ਗੱਲ ਪਹੁੰਚਦੀ ਆ, ਜਾਂਚ ਅੱਗੇ ਕਿਵੇਂ ਚੱਲਦੀ ਆ। ਪਰ ਪੁਲਿਸ ਦੇ ਹੱਥ ਇਹ ਵੱਡੀ ਸਫਲਤਾ ਲੱਗੀ ਆ, ਜਿਹਦੇ ਵਿੱਚ ਉਹਨਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ 5 ਜਣਿਆਂ ਨੂੰ ਗ੍ਰਿਫਤਾਰ ਜਿਹੜਾ ਉਹ ਰੰਗੇ ਹੱਥ ਕੀਤਾ।
ਤੇ ਹੁਣ ਇੰਦਰਪ੍ਰੀਤ ਜੀ, ਆਪਾਂ ਗੱਲਬਾਤ ਕਰਦੇ ਹਾਂ ਜੀ ਅਮਰੀਕਾ ਦੀ। ਅਮਰੀਕਾ ਤੋਂ ਵੀ ਕੋਈ ਬਹੁਤੀ ਚੰਗੀ ਖਬਰ ਨਹੀਂ ਆਈ। ਜੇ ਤਿੰਨ ਇੱਧਰ ਫੜੇ ਨੇ ਤਾਂ ਤਿੰਨ ਅਮਰੀਕਾ ਵਾਲੇ ਵੀ ਪਾਸੇ ਫੜ ਹੋਏ ਨੇ ਤੇ ਉਹ ਵੀ ਕੋਈ ਬਹੁਤੀ ਚੰਗੀ ਖਬਰ ਦੇ ਵਿੱਚ ਨਹੀਂ ਫੜ ਹੋਏ, ਚੰਗੇ ਕੰਮ ਦੇ ਵਿੱਚ ਨਹੀਂ ਫੜ ਹੋਏ। ਸੋ ਖਬਰ ਬਹੁਤੀ ਚੰਗੀ ਨਹੀਂ। ਸੋ ਦੱਸਿਓ ਅਮਰੀਕਾ ਤੋਂ ਕੀ ਜਾਣਕਾਰੀ ਆ ਰਹੀ?
ਜੀ ਬਿਲਕੁਲ ਮਨਦੀਪ ਜੀ, ਇੱਧਰ ਵਾਲੇ ਪਾਸੇ ਵੀ ਤਿੰਨ ਜਿਹੜੇ ਪੰਜਾਬੀ ਨੌਜਵਾਨ ਉਹ ਫੜੇ ਗਏ ਨੇ। ਮਾਮਲਾ ਜਿਹੜਾ ਕਾਰਗੋ ਲੋਡ ਚੋਰੀ ਹੋਣ ਦਾ ਹੈ। ਛੋਟਾ ਮੋਟਾ ਇਹ ਚੋਰੀ ਦਾ ਮਾਮਲਾ ਨਹੀਂ ਹੈ। $5 ਲੱਖ ਤੱਕ ਦਾ ਜਿਹੜਾ ਇਹਨਾਂ ਤਿੰਨਾਂ ਵੱਲੋਂ ਲੋਡ ਚੋਰੀ ਕੀਤਾ ਗਿਆ ਤੇ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਇਹਨਾਂ ਦੀ ਪਹਿਚਾਣ ਤੇ ਡਿਟੇਲਸ ਜਿਹੜੀਆਂ ਨੇ ਉਹ ਜਨਤਕ ਕਰ ਦਿੱਤੀਆਂ ਗਈਆਂ ਨੇ। ਸੋ ਹੁਣ ਤੱਕ ਦੀ ਅਪਡੇਟ ਦੇ ਵਿੱਚ ਮਨਦੀਪ ਜੀ ਦੱਸਿਆ ਗਿਆ ਹੈ ਵੀ 29 ਜਨਵਰੀ 2026 ਨੂੰ ਜਿਹੜਾ ਸਟੋਰੀ ਕਾਉਂਟੀ ਸ਼ੈਰਿਫ ਆਫਿਸ ਹੈ, ਉਹਨਾਂ ਨੂੰ ਇਹ ਜਾਣਕਾਰੀ ਮਿਲੀ ਕਿ ਟਾਹੋ ਰੀਨੋ ਇੰਡਸਟਰੀਅਲ ਸੈਂਟਰ ਦੇ ਵਿੱਚੋਂ ਜਿਹੜਾ ਲੋਡ ਹੈ, ਸੈਮੀ ਟ੍ਰੇਲਰ ਦੇ ਲੋਡ ਚੋਰੀ ਹੋਏ ਨੇ, ਜਿਸ ਤੋਂ ਬਾਅਦ ਉਹਨਾਂ ਨੇ ਜਾਂਚ ਜਿਹੜੀ ਸੀ ਉਹ ਆਰੰਭ ਦਿੱਤੀ। ਜਾਂਚ ਤੋਂ ਪਤਾ ਲੱਗਿਆ ਕਿ ਜਿਹੜੇ ਤਿੰਨ ਜਾਣਿਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਵਧੇਰੇ ਗੱਲਬਾਤ ਕਰਦਿਆਂ ਉਹਨਾਂ ਵੱਲੋਂ ਦੱਸਿਆ ਗਿਆ ਵੀ 30 ਜਨਵਰੀ ਨੂੰ ਜਿਹੜੇ ਡਿਟੈਕਟਿਵ ਸੀ, ਜਿਨ੍ਹਾਂ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਸੀ, ਉਹਨਾਂ ਨੂੰ ਇਸ ਚੀਜ਼ਾਂ ਦੇ ਬਾਰੇ ਜਿਹੜੀਆਂ ਚੋਰੀ ਹੋਈਆਂ ਉਹਨਾਂ ਨੂੰ ਬਰਾਮਦ ਹੋਈ ਤੇ ਉਹਨਾਂ ਵੱਲੋਂ ਜਿਹੜਾ ਬਾਅਦ ਦੇ ਵਿੱਚ ਕਾਰਵਾਈ ਕਰਦਿਆਂ ਤਿੰਨ ਜਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਫਿਲਹਾਲ ਇਹ ਜਿਹੜੇ ਤਿੰਨੋਂ ਸਸਪੈਕਟ ਨੇ, ਇਹਨਾਂ ਨੂੰ ਚਾਰਜ ਕੀਤਾ ਗਿਆ ਹੈ। ਇੱਕ ਟ੍ਰੈਫਿਕ ਸਟਾਪ ਜਿਹੜਾ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਤਿੰਨਾਂ ਦੀ ਗ੍ਰਿਫਤਾਰੀ ਹੋਈ ਹੈ। ਸੋ ਨਾਮ ਕੁਝ ਇਸ ਤਰ੍ਹਾਂ ਨੇ, ਜਿਹੜਾ ਅਰਸ਼ਦੀਪ ਸਿੰਘ ਮਹਿਜ਼ ਉਮਰ 21 ਸਾਲ, ਦੀਪਿੰਦਰ ਸਿੰਘ ਉਮਰ 26 ਸਾਲ ਤੇ ਹਰਮਨਪਾਲ ਸਿੰਘ ਉਮਰ 25 ਸਾਲ ਦੇ ਕਰੀਬ ਹੈ। ਸੋ ਅਰਸ਼ਦੀਪ ਸਿੰਘ ਜਿਹੜਾ ਹੈ ਉਹ ਫਰੀਮੌਂਟ ਕੈਲੀਫੋਰਨੀਆ ਦੇ ਨਾਲ ਸੰਬੰਧਿਤ ਦੱਸਿਆ ਗਿਆ, ਜਿਸ ਦੇ ਉੱਪਰ possession of stolen property felony, attempted possession of stolen property ਦੇ ਚਾਰजेस ਲਗਾਏ ਗਏ। ਇਸ ਤੋਂ ਬਾਅਦ ਦੀਪਿੰਦਰ ਸਿੰਘ, ਜੋ ਕਿ ਮੈਂਟੀਕਾ ਕੈਲੀਫੋਰਨੀਆ ਦੇ ਨਾਲ ਸੰਬੰਧਿਤ ਦੱਸਿਆ ਗਿਆ ਹੈ, ਉਸ ਦੇ ਉੱਪਰ possession of stolen property felony ਤੇ attempted possession of stolen property charges ਲਗਾਏ ਗਏ। ਇਸ ਤੋਂ ਬਾਅਦ ਹਰਮਨਪਾਲ ਸਿੰਘ, ਜੋ ਕਿ ਲੋਡਾਈ ਕੈਲੀਫੋਰਨੀਆ ਦੇ ਨਾਲ ਸੰਬੰਧਿਤ ਦੱਸਿਆ ਗਿਆ, ਉਸ ਦੇ ਉੱਪਰ ਵੀ ਜਿਹੜੇ ਉਹੀ charges possession of stolen property ਤੇ attempted to possession of stolen property ਜਿਹੜੇ ਲਗਾਏ ਗਏ ਨੇ। ਸੋ ਮਨਦੀਪ ਜੀ, ਮੌਜੂਦਾ ਸਮੇਂ ਦਾ ਮਾਹੌਲ ਜਿਸ ਦੇ ਨਾਲ ਸਾਰੇ ਜਾਣੂ ਨੇ, ਸੋ ਇਸ ਦੇ ਵਿੱਚ ਅਸੀਂ ਦੇਖਿਆ ਵੀ ਚਾਹੇ ਟਰੱਕਿੰਗ ਇੰਡਸਟਰੀ ਹੋਵੇ, ਇਸ ਦੇ ਵਿੱਚ ਜਿਹੜੀ ਕਮਿਊਨਿਟੀ ਨੂੰ ਟਾਰਗੇਟ ਪਹਿਲਾਂ ਹੀ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਪਿਛਲੇ ਕੁਝ ਸਮੇਂ ਪਹਿਲਾਂ ਅਸੀਂ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕੀਤੀ ਸੀ ਕਿ ਸਿੰਘ ਆਰਗੇਨਾਈਜੇਸ਼ਨ ਕਹਿ ਕੇ ਕਾਫੀ ਜਿਹੜਾ ਮਜ਼ਾਕ ਉਡਾਇਆ ਗਿਆ ਸੀ। ਜਦੋਂ ਕਾਰਗੋ ਚੋਰੀ ਹੋਈ, ਉਸ ਵੇਲੇ ਸਿੰਘ ਆਰਗੇਨਾਈਜੇਸ਼ਨ ਦਾ ਨਾਮ ਦੇ ਕੇ ਉਸ ਦੇ ਵਿੱਚ ਵੀ ਪੰਜਾਬੀਆਂ ਦੇ ਨਾਮ ਸਾਹਮਣੇ ਆਏ ਸੀ ਤੇ ਉਸ ਵੇਲੇ 20 ਤੋਂ ਵੱਧ ਜਿਹੜੇ ਪੰਜਾਬੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਹੁਣ ਜਦੋਂ ਲਗਾਤਾਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਹੁੰਦੇ ਨੇ, ਤਾਂ ਕਾਫੀ ਜ਼ਿਆਦਾ ਜਿਹੜੀ ਹੈ ਬਹੁਤ ਸਾਰੀਆਂ ਚੀਜ਼ਾਂ ਪਿੱਛੇ ਪੈ ਜਾਂਦੀਆਂ ਨੇ, ਕਿਉਂਕਿ ਇੱਕ ਪਾਸੇ ਤਾਂ ਇਸ ਵੇਲੇ ਲੜਾਈ ਲੜੀ ਜਾ ਰਹੀ ਹੈ ਆਪਣੀ ਭਾਈਚਾਰੇ ਦੇ ਵਾਸਤੇ ਕਿ ਵੀ ਜਿਹੜਾ ਬਣਦਾ ਹੱਕ ਹੈ ਉਹ ਮਿਲਣਾ ਚਾਹੀਦਾ ਹੈ, ਜੋ ਗਲਤ ਹੋ ਰਿਹਾ ਇਸ ਦੇ ਖਿਲਾਫ ਇੱਕ ਪਾਸੇ ਜਿਹੜੀ ਆਵਾਜ਼ ਚੁੱਕੀ ਜਾ ਰਹੀ ਹੈ, ਪਰ ਦੂਜੇ ਪਾਸੇ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਉਹ ਕਿਤੇ ਨਾ ਕਿਤੇ ਹੋਰ ਸਾਨੂੰ ਪਿੱਛੇ ਲੈ ਜਾਂਦੇ ਨੇ। ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਵੀ ਹੁੰਦੀਆਂ ਨੇ, ਮਜ਼ਾਕ ਬਣਦਾ ਹੈ ਜਾਂ ਫਿਰ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਮੀਮਸ ਬਣਾਏ ਜਾਂਦੇ ਨੇ।
ਸੋ ਇਹੀ ਹੁੰਦਾ ਹੈ ਵੀ ਜਿਹੜੀ ਇਸ ਤਰ੍ਹਾਂ ਦੀ ਭਾਈਚਾਰੇ ਨੂੰ ਲਗਾਤਾਰ ਇਹੀ ਅਪੀਲ ਕੀਤੀ ਜਾਂਦੀ ਹੈ ਵੀ ਇਸ ਤਰ੍ਹਾਂ ਦੇ ਗਲਤ ਕੰਮਾਂ ਦੇ ਵਿੱਚ ਕੋਈ ਵੀ ਨਾ ਪਵੇ, ਕਿਉਂਕਿ ਸ਼ਾਰਟਕਟ ਕਈ ਵਾਰੀ ਜਦੋਂ ਕੋਈ ਲੋਕ ਵਰਤਦੇ ਨੇ, ਉਸ ਦੇ ਨਾਲ ਇੱਕ ਵਾਰੀ ਦੋ ਵਾਰੀ ਪੈਸਾ ਤਾਂ ਜ਼ਰੂਰ ਬਣ ਜਾਂਦਾ ਹੈ, ਪਰ ਲੰਬੇ ਸਮੇਂ ਤੱਕ ਉਸਦੇ ਬਹੁਤ ਸਾਰੇ ਖਮਿਆਜ਼ੇ ਜਿਹੜੇ ਨੇ ਉਹ ਭੁਗਤਣੇ ਪੈਂਦੇ ਨੇ। ਸੋ ਹੁਣ ਇਹ ਜਿਹੜੇ ਤਿੰਨ ਪੰਜਾਬੀ ਨੌਜਵਾਨ ਸੀ, ਜਿਨ੍ਹਾਂ ਦੀ ਉਮਰ ਵੀ ਬਹੁਤੀ ਜ਼ਿਆਦਾ ਨਹੀਂ ਹੈ, ਉਹਨਾਂ ਦੇ ਜਦੋਂ ਇਸ ਤਰ੍ਹਾਂ ਅਜਿਹੇ ਮਾਮਲੇ ਦੇ ਵਿੱਚ ਨਾਮ ਸਾਹਮਣੇ ਆਉਣਾ, ਸੋ ਇਹ ਆਪ ਹੀ ਬਿਆਨ ਕਰਦਾ ਹੈ ਕਿ ਉਹਨਾਂ ਦੇ ਉੱਪਰ ਜੋ ਕਾਰਵਾਈ ਵੀ ਜਿਸ ਤਰ੍ਹਾਂ ਦੀ ਕੀਤੀ ਗਈ ਹੈ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧੀ ਕੀ ਹੋਰ ਅਪਡੇਟ ਸਾਹਮਣੇ ਆਉਂਦੀ ਹੈ, ਪਰ ਇਹ ਕੋਈ ਬਹੁਤ ਹੀ ਚੰਗੀ ਅੱਜ ਜਿਹੜੀ ਖਬਰ ਹੈ ਉਹ ਸਾਹਮਣੇ ਨਹੀਂ ਆਈ।
ਜੀ ਬਿਲਕੁਲ। ਸੋ ਇਹੀ ਜਿਹੜੀ ਗੱਲ ਜਿਹੜੀ ਤੁਸੀਂ ਕਹੀ ਹੈ, ਇਹ ਇੱਧਰਲੇ ਪਾਸੇ ਵੀ ਚਰਚਾ ਹੋ ਰਹੀ ਹੈ। ਜਦੋਂ ਇਸ ਤਰੀਕੇ ਨਾਲ ਇਹਨਾਂ ਮੁਲਕਾਂ ਦੇ ਵਿੱਚ ਇਵੇਂ ਲਗਾਤਾਰ ਜਿਹੜੇ ਇਸ ਤਰੀਕੇ ਦੇ ਕ੍ਰਾਈਮ ਹੋ ਰਹੇ, ਉਹਨਾਂ ਵਿੱਚ ਪੰਜਾਬੀਆਂ ਦਾ ਨਾਮ ਆਉਂਦਾ ਆ ਤੇ ਉਹਨਾਂ ਦੀਆਂ ਤਸਵੀਰਾਂ ਜਦੋਂ ਵਾਰ-ਵਾਰ ਘੁੰਮਦੀਆਂ ਨੇ, ਤੇ ਇਹਦੇ ਨਾਲ ਕਮਿਊਨਿਟੀ ਦਾ ਨਾਮ ਬਹੁਤ ਖਰਾਬ ਹੁੰਦਾ ਹੈ। ਸੋ ਔਰ ਖਾਸ ਤੌਰ ਤੇ ਪਿਛਲੇ ਦਿਨਾਂ ਤੋਂ ਬਹੁਤ ਲੋਕ ਸੋਸ਼ਲ ਮੀਡੀਆ ਤੇ ਗੱਲਬਾਤ ਕਰ ਰਹੇ ਕਿ ਜਿਹੜੀ ਪਿਛਲੇ ਤਕਰੀਬਨ ਇੱਕ ਸਦੀ ਤੋਂ ਜਿਹੜੀ ਇੱਥੇ ਬਜ਼ੁਰਗਾਂ ਨੇ ਆ ਕੇ ਮਿਹਨਤ ਕਰਕੇ ਜੋ ਇੱਥੇ ਜੋ ਪਹਿਚਾਣ ਬਣਾਈ ਸੀ, ਜੋ ਨਾਮ ਬਣਾਇਆ ਸੀ, ਉਹ ਬਹੁਤ ਤੇਜ਼ੀ ਨਾਲ ਜਿਹੜਾ ਇਸ ਵਕਤ ਜਿਹੜਾ ਉਹ ਮਿੱਟੀ 'ਚ ਮਿਲ ਰਿਹਾ ਇਹ ਸਾਰੀਆਂ ਹਰਕਤਾਂ ਕਰਕੇ।
ਜੀ ਬਿਲਕੁਲ ਮਨਦੀਪ ਜੀ, ਤੇ ਖਾਸ ਕਰ ਜਦੋਂ ਨਾਮਾਂ ਦੇ ਪਿੱਛੇ ਸਿੰਘ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਤੋਂ ਬਾਅਦ ਕੀ ਕੁਝ ਹੁੰਦਾ ਹੈ ਤੇ ਕਿੰਨੀਆਂ ਚੀਜ਼ਾਂ ਜਿਹੜੀਆਂ ਨੇ ਉਹ ਪਿੱਛੇ ਪੈ ਜਾਂਦੀਆਂ ਨੇ।
ਇਹਦੇ ਨਾਲ ਇੰਦਰਪ੍ਰੀਤ ਜੀ ਗੱਲਬਾਤ ਕਰਦੇ ਇੱਕ ਵਾਰੀ ਫੇਰ ਅਮਰੀਕਾ ਦੀ, ਖਾਸ ਤੌਰ ਤੇ ਪਿਛਲੇ ਦਿਨੀ ਦੁਨੀਆ ਦੇ 75 ਮੁਲਕਾਂ ਦੇ ਉੱਤੇ ਜਿਹੜਾ ਬੈਨ ਲਾਇਆ ਸੀਗਾ, ਉਹਨਾਂ ਦੀਆਂ ਜਿਹੜੇ ਲੌਂਗ ਟਰਮ ਵੀਜ਼ੇ ਨੇ, ਜੋ ਉਹਨਾਂ ਦੀਆਂ ਪ੍ਰੋਸੈਸਿੰਗਸ ਨੇ ਫਾਈਲ ਦੀਆਂ, ਉਹ ਰੋਕ ਦਿੱਤੀਆਂ ਸੀਗੀਆਂ। ਇਹ ਪਹਿਲਾਂ ਵੀ ਇਸ ਤਰੀਕੇ ਦੇ ਬੈਨ ਜਿਹੜੇ ਸੀ ਆਪਣੇ ਪਹਿਲੇ ਕਾਰਜਕਾਲ ਵਿੱਚ ਵੀ ਟਰੰਪ ਨੇ ਲਾਏ ਸੀ, ਪਰ ਐਤਕੀ ਲਿਸਟ ਬਾਹਲੀ ਲੰਬੀ ਕਰ ਦਿੱਤੀ ਉਹਨਾਂ ਨੇ। ਸੋ ਦੱਸਿਓ ਵੀ ਇਹਦੇ ਵਿੱਚ ਹਾਲਾਂਕਿ ਆਲੋਚਨਾ ਤਾਂ ਉਹਨਾਂ ਦੀ ਹੋ ਰਹੀ ਸੀਗੀ, ਪਰ ਹੁਣ ਇਹ ਦੱਸਿਓ ਕਿ ਇਸ ਮਾਮਲੇ ਨੂੰ ਕੋਈ ਅਦਾਲਤ ਵਿੱਚ ਵੀ ਲੈ ਕੇ ਗਿਆ ਤੇ ਉੱਥੇ ਹੁਣ ਕੀ ਗੱਲਬਾਤ ਚੱਲ ਰਹੀ ਹੈ?
ਜੀ ਬਿਲਕੁਲ ਮਨਦੀਪ ਜੀ, ਪਿਛਲੇ ਦਿਨੀ ਟਰੰਪ ਪ੍ਰਸ਼ਾਸਨ ਵੱਲੋਂ ਐਲਾਨ ਕੀਤਾ ਗਿਆ ਵੀ 75 ਮੁਲਕ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਮੁਕੰਮਲ ਬੈਨ ਲਗਾਇਆ ਜਾ ਰਿਹਾ ਹੈ ਤੇ ਨਾਲ ਦੀ ਨਾਲ ਉਹਨਾਂ ਦੀਆਂ ਜਿਹੜੀਆਂ ਜੇਕਰ ਕਿਸੇ ਦੀਆਂ ਗ੍ਰੀਨ ਕਾਰਡ ਦੀਆਂ ਅਰਜ਼ੀਆਂ ਲੱਗੀਆਂ ਹੋਈਆਂ ਸੀ ਤਾਂ ਉਹਨਾਂ ਨੂੰ ਵੀ ਜਿਹੜਾ ਰੋਕਣ ਦੇ ਹੁਕਮ ਜਾਰੀ ਕਰ ਦਿੱਤੇ ਗਏ। ਹੁਣ ਇਹ ਜਦੋਂ ਮਾਮਲਾ ਸਾਹਮਣੇ ਆਇਆ, ਇਸ ਤੋਂ ਬਾਅਦ ਵੱਡੀ ਪੱਧਰ ਦੇ ਉੱਪਰ ਆਲੋਚਨਾ ਤਾਂ ਹੋ ਹੀ ਰਹੀ ਸੀ, ਪਰ ਹੁਣ ਜਿਹੜਾ ਇੱਕ ਗਰੁੱਪ ਹੈ ਜਿਸ ਦੇ ਵਿੱਚ ਅਮਰੀਕਨ ਸਿਟੀਜ਼ਨ ਸ਼ਾਮਲ ਦੱਸੇ ਜਾ ਰਹੇ ਨੇ, ਉਹਨਾਂ ਨੇ ਡੋਨਲਡ ਟਰੰਪ ਤੇ ਉਹਨਾਂ ਦੇ ਪ੍ਰਸ਼ਾਸਨ ਦੇ ਇਸ ਕਦਮ ਦੇ ਖਿਲਾਫ ਜਿਹੜਾ ਹੈ ਉਹ ਅਦਾਲਤ ਦਾ ਉਹਨਾਂ ਨੇ ਦਰਵਾਜ਼ਾ ਜਿਹੜਾ ਖੜਕਾਇਆ ਹੈ, ਜਿੱਥੇ ਹੁਣ ਇਹ ਗਰੁੱਪ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਵੀ ਜਿਸ ਤਰ੍ਹਾਂ 75 ਮੁਲਕਾਂ ਦੇ ਉੱਪਰ ਇੱਕਦਮ ਰੋਕ ਲਗਾ ਦਿੱਤੀ ਗਈ, ਉਹ ਕਹਿੰਦੇ ਵੀ ਅਜਿਹਾ ਨਹੀਂ ਹੋਣਾ ਚਾਹੀਦਾ। ਜਿਸ ਤੋਂ ਬਾਅਦ ਉਹਨਾਂ ਨੇ ਇੱਕ ਲਾਅ ਸੂਟ ਜਿਹੜਾ ਹੈ ਉਹ ਨਿਊਯਾਰਕ ਦੇ ਡਿਸਟ੍ਰਿਕਟ ਕੋਰਟ ਦੇ ਵਿੱਚ ਫਾਈਲ ਕੀਤਾ ਹੈ, ਜਿਸ ਦੇ ਉੱਪਰ ਫੈਸਲਾ ਸੁਣਾਇਆ ਜਾਏਗਾ, ਜਿੱਥੇ ਉਹਨਾਂ ਵੱਲੋਂ ਸਟੇਟ ਮਾਰਕੋ ਰੂਬੀਓ ਅਤੇ ਜਿਹੜੇ US Department of State as defendants ਦੇ ਤੌਰ ਦੇ ਉੱਪਰ ਉਹਨਾਂ ਨੂੰ ਵਰਤਿਆ ਗਿਆ ਹੈ।
ਸੋ ਉਮੀਦ ਕੀਤੀ ਜਾ ਰਹੀ ਹੈ ਕਿ 21 ਜਨਵਰੀ ਤੋਂ ਜਿਹੜਾ ਹੁਣ ਇਹ ਨਿਯਮ ਲਾਗੂ ਕੀਤਾ ਗਿਆ ਸੀ ਵੀ ਇੰਨੇ ਮੁਲਕਾਂ ਤੋਂ ਆਉਣ ਵਾਲੇ ਲੋਕ ਹੁਣ ਅਮਰੀਕਾ ਦੇ ਵਿੱਚ ਨਹੀਂ ਆ ਸਕਦੇ, ਉਹ ਜਿਹੜਾ ਹੈ ਉਹਨਾਂ ਨੂੰ ਉਮੀਦ ਹੈ ਵੀ ਹੋ ਸਕਦਾ ਹੈ ਕਿ ਜੇਕਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਆਇਆ ਤਾਂ ਇਸ ਨੂੰ ਜਿਹੜਾ ਹੈ ਹਟਾਇਆ ਜਾ ਸਕਦਾ ਹੈ, ਜਿਸ ਤੋਂ ਬਾਅਦ 75 ਮੁਲਕਾਂ ਦੇ ਲੋਕਾਂ ਨੂੰ ਵੀ ਜਿਹੜੇ ਵੀਜ਼ੇ ਨੇ ਉਹ ਜਾਰੀ ਕੀਤੇ ਜਾਣਗੇ, ਜਿਸ ਦੇ ਵਿੱਚ ਜਿਹੜੇ ਇਮੀਗ੍ਰੈਂਟ, ਮਾਫ ਕਰਨਾ, ਨਾਨ ਇਮੀਗ੍ਰੈਂਟ ਵੀਜ਼ਾਸ ਸ਼ਾਮਿਲ ਨੇ। ਸੋ ਦੇਖਦੇ ਹਾਂ ਕਿ ਇਸ ਨੂੰ ਲੈ ਕੇ ਹੁਣ ਕੀ ਜਿਹੜਾ ਅਦਾਲਤ ਵੱਲੋਂ ਫੈਸਲਾ ਸੁਣਾਇਆ ਜਾਂਦਾ, ਕਿਉਂਕਿ ਫਿਲਹਾਲ ਇਹ ਜਿਹੜਾ ਮੁਕੱਦਮਾ ਹੈ ਉਹ ਡਿਸਟ੍ਰਿਕਟ ਕੋਰਟ ਦੇ ਵਿੱਚ ਕੀਤਾ ਗਿਆ। ਬਹੁਤੇ ਜਿਹੜੇ ਟਰੰਪ ਪ੍ਰਸ਼ਾਸਨ ਦੇ ਖਿਲਾਫ ਮੁਕੱਦਮੇ ਕੀਤੇ ਗਏ, ਉਹਨਾਂ ਦੇ ਵਿੱਚੋਂ ਕਈ ਜਿਹੜੇ ਟਰੰਪ ਪ੍ਰਸ਼ਾਸਨ ਦੇ ਹੱਕ ਦੇ ਵਿੱਚ ਸੁਣਾਏ ਜਾ ਰਹੇ ਨੇ ਤੇ ਕਈ ਉਹਨਾਂ ਦੇ ਖਿਲਾਫ ਵੀ ਜਿਹੜੇ ਸੁਣਾਏ ਜਾਂਦੇ ਨੇ, ਚਾਹੇ ਜਿਸ ਦੇ ਵਿੱਚ ਅਸੀਂ ਗੱਲ ਕਰ ਸਕਦੇ ਹਾਂ ਬਰਥ ਰਾਈਟ ਸਿਟੀਜ਼ਨਸ਼ਿਪ ਦੀ, ਜੋ ਕਿ ਕਈ ਵਾਰੀ ਜਿਹੜਾ ਉਸਨੂੰ ਟਰੰਪ ਪ੍ਰਸ਼ਾਸਨ ਦੇ ਹੱਕ ਦੇ ਵਿੱਚ ਨਹੀਂ ਸੁਣਾਇਆ ਗਿਆ। ਪਰ ਦੂਜੇ ਪਾਸੇ ਜੋ CDL ਦੇ ਸੰਬੰਧ ਦੇ ਵਿੱਚ ਪਿਛਲੇ ਦਿਨੀ ਇੱਕ ਚਾਈਨੀਜ਼ ਗਰੁੱਪ ਵੱਲੋਂ ਜਿਹੜਾ ਅਦਾਲਤ ਦਾ ਰੁਖ ਕੀਤਾ ਗਿਆ ਸੀ, ਉਹ ਜਿਹੜਾ ਸੀ ਉਹ ਟਰੰਪ ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਗਿਆ। ਸੋ ਬਹੁਤੀਆਂ ਚੀਜ਼ਾਂ ਇੱਥੇ ਜਿਹੜੀਆਂ ਹੋ ਰਹੀਆਂ ਨੇ, ਖਾਸ ਕਰ immigration ਦੇ ਪੱਖ ਤੋਂ, ਉਸ ਤੋਂ ਫਿਲਹਾਲ ਬਹੁਤੇ ਜਿਹੜੇ ਲੋਕ ਨੇ ਉਹ ਖੁਸ਼ ਦਿਖਾਈ ਨਹੀਂ ਦੇ ਰਹੇ। ਉਸ ਦਾ ਜਿਹੜਾ ਸਬੂਤ ਇਸ ਰੂਪ ਦੇ ਵਿੱਚ ਵੀ ਦੇਖਿਆ ਗਿਆ, ਪਿਛਲੇ ਦਿਨੀ ਜੋ ਵੱਡੇ ਪੱਧਰ ਦੇ ਉੱਪਰ ਸੈਨ ਫਰਾਂਸਿਸਕੋ, ਮਿਨੀਐਪੋਲਿਸ ਤੇ ਹੋਰ ਥਾਵਾਂ ਦੇ ਉੱਪਰ ਜਿਹੜਾ ਪ੍ਰਦਰਸ਼ਨ ਹੋਇਆ। ਤੇ ਮਨਦੀਪ ਜੀ, ਹਾਲ ਹੀ ਦੇ ਵਿੱਚ ਜਿਹੜੇ ਗ੍ਰੈਮੀ ਅਵਾਰਡਸ ਹੋਏ ਨੇ, ਉਸ ਦੇ ਵਿੱਚ ਵੀ immigration ਦਾ ਮੁੱਦਾ ਜਿਹੜਾ ਮੁੱਖ ਤੌਰ ਦੇ ਉੱਪਰ ਦੇਖਣ ਨੂੰ ਮਿਲ ਰਿਹਾ। ਜਿਹੜੇ ਵੱਡੇ ਵੱਡੇ ਸਿਤਾਰੇ ਨੇ ਜਿਨ੍ਹਾਂ ਨੇ ਅਵਾਰਡ ਹਾਸਿਲ ਕੀਤੇ, ਚਾਹੇ ਉਸ ਦੇ ਵਿੱਚ ਬਿਲੀ ਆਇਲਿਸ਼ ਹੋਵੇ, ਚਾਹੇ ਉਸ ਦੇ ਵਿੱਚ ਬੈਡ ਬਨੀ ਹੋਵੇ, ਸਾਰਿਆਂ ਵੱਲੋਂ ਜਿਹੜਾ ਆਈਸ ਦੇ ਖਿਲਾਫ ਜਿਹੜਾ ਤੇ immigration ਸੰਬੰਧੀ ਜੋ ਵੀ ਸਖਤੀ ਹੋ ਰਹੀ ਹੈ, ਉਸ ਦੇ ਖਿਲਾਫ ਉਹਨਾਂ ਨੇ ਆਪਣੀ ਜਿਹੜੀ ਆਵਾਜ਼ ਹੈ ਚੁੱਕੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਬੈਚ ਵੀ ਸੀ, ਆਈਸ ਆਊਟ ਦੇ ਬੈਚ ਲੱਗੇ ਹੋਏ ਸੀ। ਸੋ ਕਾਫੀ ਜ਼ਿਆਦਾ ਇਹ ਗ੍ਰੈਮੀ ਅਵਾਰਡ ਇਸ ਵੇਲੇ ਜਿਹੜਾ ਚਰਚਾ ਦੇ ਵਿੱਚ ਰਿਹਾ। ਹਾਲਾਂਕਿ ਥੋੜੀ ਜਿਹੀ ਕੰਟਰੋਵਰਸੀ ਵੀ ਹੋ ਗਈ, ਕਿਉਂਕਿ ਇਸ ਦੇ ਵਿੱਚ ਜਦੋਂ ਇੱਕ ਐਕਟ ਡੋਨਲਡ ਟਰੰਪ ਨੂੰ ਲੈ ਕੇ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਰਾਤੋਂ ਰਾਤ ਜਿਹੜਾ ਟਵੀਟ ਸੀ ਉਹਨਾਂ ਦਾ ਦੇਖਣ ਨੂੰ ਮਿਲ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਵੀ ਉਹ ਜਿਹੜਾ ਹੁਣ ਅਦਾਲਤ ਦਾ ਰੁਖ ਕਰਨਗੇ ਵੀ ਜਿਸ ਤਰ੍ਹਾਂ ਦਾ ਉਹਨਾਂ ਦੇ ਉੱਪਰ ਮਜ਼ਾਕ ਕੀਤਾ ਗਿਆ, ਟਿੱਪਣੀ ਕੀਤੀ ਗਈ। ਸੋ ਇਸ ਵੇਲੇ ਗ੍ਰੈਮੀ ਅਵਾਰਡਸ ਨੂੰ ਲੈ ਕੇ ਵੀ ਕੰਟਰੋਵਰਸੀ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਆਮ ਲੋਕ ਤਾਂ ਜਿਹੜੇ ਸੀ ਉਹ ਇਸ ਵੇਲੇ ਆਪਣੀ ਆਵਾਜ਼ ਚੁੱਕਦੇ ਜਾਂ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਹੀ ਹੋਵੇ ਦਿਖਾਈ ਦੇ ਰਹੇ ਸੀ, ਪਰ ਹੁਣ ਬਹੁਤ ਸਾਰੇ ਜਿਹੜੇ ਸਿਤਾਰੇ ਨੇ, ਹਾਲੀਵੁੱਡ ਦੇ ਸਟਾਰ ਨੇ, ਗਾਇਕ ਨੇ, ਉਹਨਾਂ ਵੱਲੋਂ ਵੀ ਜਿਹੜਾ ਇਹ ਮੰਗ ਕੀਤੀ ਜਾ ਰਹੀ ਹੈ ਵੀ ਜੋ immigration ਦੇ ਸੰਬੰਧ ਦੇ ਵਿੱਚ ਹੋ ਰਿਹਾ ਉਹ ਕਹਿੰਦੇ ਵੀ ਠੀਕ ਨਹੀਂ ਹੋ ਰਿਹਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਸਾਰੇ ਸਿਤਾਰਿਆਂ ਨੇ ਦੱਸਿਆ ਕਿ ਉਹਨਾਂ ਦੇ ਵੀ ਜਿਹੜੇ ਚਾਹੇ ਅੱਗੇ ਗ੍ਰੈਂਡ ਪੇਰੈਂਟਸ ਸੀਗੇ, ਦਾਦਾ ਦਾਦੀ, ਨਾਨਾ ਨਾਨੀ ਜਿਹੜੇ ਆਏ, ਉਹ ਵੀ ਇਮੀਗ੍ਰੈਂਟਸ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸੀ। ਸੋ ਫਿਲਹਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਤੇ ਜਿਹੜਾ ਹੁਣ ਮੁਕੱਦਮਾ ਕੀਤਾ ਗਿਆ ਉਸ ਦੇ ਵਿੱਚ ਵੀ ਦੇਖਦੇ ਹਾਂ ਕਿ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ।
ਬਿਲਕੁਲ ਜੀ, ਔਰ ਜਿਹੜੇ ਤੁਸੀਂ ਅਵਾਰਡਸ ਦੀ ਗੱਲ ਕੀਤੀ ਸੀ ਔਰ ਉਹਦੇ ਵਿੱਚ ਜਿਹੜਾ ਉਹ ਚੁਟਕਲਾ ਸੁਣਾਇਆ ਗਿਆ ਸੀ ਟਰੰਪ ਹੋਣਾ ਉੱਤੇ, ਉਹਨੂੰ ਲੈ ਕੇ ਉਹਨਾਂ ਨੇ ਸੂ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ ਟਰੰਪ ਨੇ। ਖਾਸ ਤੌਰ ਤੇ ਉਹਨਾਂ ਨੇ ਆਪਣੇ ਮੀਡੀਆ ਤੇ ਜਾਂ ਸੋਸ਼ਲ ਮੀਡੀਆ ਤੇ ਪੋਸਟ ਵੀ ਇਸ ਸੰਬੰਧੀ ਸਾਂਝੀ ਕੀਤੀ ਹੈ, ਸੋ ਉਹਦੀ ਵੀ ਕਾਫੀ ਚਰਚਾ ਚੱਲ ਰਹੀ ਹੈ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਤੁਹਾਡੇ ਤੋਂ ਜਾਣਕਾਰੀ ਲੈ ਲੈਂਦੇ ਹਾਂ। ਇੰਡੀਆ ਤੇ ਯੂਐਸ, ਯਾਨੀ ਕਿ ਭਾਰਤ ਤੇ USA ਦੇ ਵਿਚਕਾਰ ਇੱਕ ਡੀਲ ਹੋਈ ਹੈ। ਸੋ ਅਸੀਂ ਸਾਰੇ ਜਾਣਦੇ ਹਾਂ ਵੀ ਪਿਛਲੇ ਕੁਝ ਦਿਨਾਂ ਤੋਂ ਕਈ ਦੇਸ਼ਾਂ ਦੇ ਉੱਪਰ ਟੈਰਿਫ ਲਗਾਉਣ ਦੀ ਗੱਲ ਹੁੰਦੀ ਹੈ ਤੇ ਹੁਣ ਜਿਹੜੀ ਇੱਕ ਡੀਲ ਭਾਰਤ ਦੇ ਨਾਲ ਕੀਤੀ ਗਈ ਹੈ, ਉਸ ਦੇ ਵਿੱਚ ਦੱਸਿਆ ਜਾ ਰਿਹਾ ਵੀ ਭਾਰਤ ਨੂੰ ਰਾਹਤ ਮਿਲੀ ਤੇ ਕੁਝ ਸ਼ਰਤਾਂ ਵੀ ਜਿਹੜੀਆਂ ਵੱਡੇ ਪੱਧਰ ਦੇ ਉੱਪਰ ਰੱਖ ਦਿੱਤੀਆਂ ਗਈਆਂ। ਇਸ ਦੇ ਬਾਰੇ ਜ਼ਰੂਰ ਦੱਸ ਦਿਓ।
ਬਿਲਕੁਲ ਜੀ, ਕਾਫੀ ਸਮੇਂ ਤੋਂ ਵੀ ਵਿੱਚ ਵਿਚਕਾਲੀ ਮਾਮਲਾ ਰੜਕ ਰਿਹਾ ਸੀ, ਅਮਰੀਕਾ ਤੇ ਭਾਰਤ ਦੀ ਜਿਹੜੀ ਟ੍ਰੇਡ ਡੀਲ ਹੈ ਉਹ ਨਹੀਂ ਹੋ ਰਹੀ ਸੀ। ਸੋ ਹੁਣ ਅੱਜ ਟਰੰਪ ਉਹਨਾਂ ਨੇ ਆਪਣੇ ਜਿਹੜਾ ਸੋਸ਼ਲ ਟਰੁੱਥ, ਉਹਨਾਂ ਦਾ ਆਪਣਾ ਜਿਹੜਾ ਇੱਕ ਸੋਸ਼ਲ ਮੀਡੀਆ ਪਲੇਟਫਾਰਮ, ਉਹਦੇ ਉੱਤੇ ਉਹਨਾਂ ਨੇ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਕਿ ਉਹਨਾਂ ਦੀ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਗੱਲਬਾਤ ਹੋਈ ਆ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਚੀਜ਼ਾਂ ਉੱਤੇ ਗੱਲਬਾਤ ਕੀਤੀ। ਔਰ ਇਹਦੇ ਵਿੱਚ ਇੰਦਰਪ੍ਰੀਤ ਜੀ ਇੱਕ ਬਹੁਤ ਹੀ ਅਹਿਮ ਗੱਲ ਜਿਹੜਾ ਦਾਅਵਾ ਟਰੰਪ ਉਹਨਾਂ ਨੇ ਕੀਤਾ ਕਿ ਭਾਰਤ ਜਿਹੜਾ ਹੁਣ ਉਹ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਕਰ ਦੇਵੇਗਾ। ਉਹ ਕਹਿੰਦੇ ਵੀ ਇਹਦੇ ਲਈ ਭਾਰਤ ਮੰਨ ਗਿਆ ਤੇ ਕਹਿੰਦੇ ਹੁਣ ਇਸ ਕਰਕੇ ਜਿਹੜੀ ਉਹ ਯੂਕਰੇਨ ਦੀ ਜੰਗ ਵੀ ਖਤਮ ਹੋ ਜਾਵੇਗੀ। ਉਹਨਾਂ ਦੇ ਕਹਿਣ ਦਾ ਭਾਵ ਇਹ ਸੀ ਕਿ ਭਾਰਤ ਰਸ਼ੀਆ ਤੋਂ ਜੋ ਤੇਲ ਖਰੀਦ ਰਿਹਾ ਸੀ, ਉਸੇ ਖਰਚੇ ਨਾਲ ਜਿਹੜਾ ਉਹ ਯੂਕਰੇਨ ਦੀ ਜੰਗ ਲੜੀ ਜਾ ਰਹੀ ਸੀ, ਜਿਹਦੇ ਵਿੱਚ ਉਹਨਾਂ ਨੇ ਇਸ ਪੋਸਟ ਵਿੱਚ ਜ਼ਿਕਰ ਕੀਤਾ ਕਿ ਹਰ ਹਫ਼ਤੇ ਹਜ਼ਾਰਾਂ ਲੋਕ ਜਿਹੜੇ ਮਰ ਰਹੇ ਨੇ। ਸੋ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੇ ਬਹੁਤ ਮਹਾਨ ਮਿੱਤਰ ਨੇ ਤੇ ਉਹਨਾਂ ਨੇ ਕਾਫੀ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਜਦੋਂ ਹੁਣ ਉਹ ਰਾਜ਼ੀ ਹੋ ਗਏ ਨੇ ਕਿ ਅਸੀਂ ਹੁਣ ਰਸ਼ੀਆ ਤੋਂ ਤੇਲ ਨਹੀਂ ਖਰੀਦਾਂਗੇ ਰੂਸ ਤੋਂ, ਤਾਂ ਇਸ ਦੇ ਬਦਲੇ ਜਿਹੜਾ ਉਹ ਟੈਰਿਫ ਜਿਹੜਾ ਭਾਰਤ ਦੇ ਸਮਾਨ ਉੱਤੇ ਲਾਇਆ ਸੀ, ਗੁੱਡਸ ਉੱਤੇ ਲਾਇਆ ਸੀ, ਉਹਨੂੰ ਉਹ 25% ਤੋਂ ਘਟਾ ਕੇ ਜਿਹੜਾ ਉਹ 18% ਕਰ ਰਹੇ ਆ। ਜਦਕਿ ਅਲ ਜਜ਼ੀਰਾ ਤੇ ਹੋਰ ਵੱਡੀਆਂ ਜਿਹੜੀਆਂ ਵੈਬਸਾਈਟਸ ਨੇ ਉਹ ਕਹਿ ਰਹੇ ਆ ਕਿ ਇਹ 25% ਨਹੀਂ 50% ਟੈਰਿਫ ਸੀ, ਕਿਉਂਕਿ 25% ਪਹਿਲਾਂ ਲਾਇਆ ਸੀ ਤੇ ਉਸ ਤੋਂ ਬਾਅਦ ਫਿਰ 25 ਹੋਰ ਲਾ ਦਿੱਤਾ ਸੀਗਾ। ਪਰ ਜਿਹੜਾ ਟਰੰਪ ਹੁਣੀ ਦਾਅਵਾ ਕਰ ਰਿਹਾ ਕਿ ਅਸੀਂ ਇਸ ਪੋਸਟ ਦੇ ਵਿੱਚ ਕਿ ਅਸੀਂ ਜਿਹੜਾ 25% ਟੈਰਿਫ ਲਾਇਆ ਸੀਗਾ ਤੇ ਇਹਨੂੰ ਘਟਾ ਕੇ ਹੁਣ ਅਸੀਂ 18% ਕਰ ਰਹੇ ਹਾਂ ਤੇ ਇਹਦੇ ਬਦਲੇ ਵਿੱਚ ਭਾਰਤ ਜਿਹੜਾ ਉਹ ਸਾਡੇ ਕਾਫੀ ਹੋਰ ਜਿਹੜੇ ਟੈਰਿਫ ਨੇ ਉਹ ਬਿਲਕੁਲ ਜ਼ੀਰੋ ਕਰ ਰਿਹਾ। ਇਸ ਤੋਂ ਇਲਾਵਾ ਇੱਕ ਹੋਰ ਬਹੁਤ ਵੱਡੀ ਇਹਦੇ ਵਿੱਚ ਜੋ ਦਾਅਵਾ ਕੀਤਾ ਗਿਆ ਟਰੰਪ ਹੁਣਾਂ ਵੱਲੋਂ ਕਿ ਭਾਰਤ ਜਿਹੜਾ ਉਹ 500 ਬਿਲੀਅਨ ਡਾਲਰ ਜਿਹੜਾ ਉਹ ਅਮਰੀਕਾ ਦੇ ਵਿੱਚ ਖਰਚੇਗਾ ਜਾਂ 500 ਬਿਲੀਅਨ ਡਾਲਰ ਦੀ ਸ਼ਾਪਿੰਗ ਜਿਹੜੀ ਉਹ ਕਰੇਗਾ, ਜਿਹਦੇ ਵਿੱਚ ਐਨਰਜੀ, ਟੈਕਨੋਲੋਜੀ, ਐਗਰੀਕਲਚਰ ਜਾਂ ਕੋਲ ਜਾਂ ਹੋਰ ਇਸ ਤਰੀਕੇ ਦੇ ਪ੍ਰੋਡਕਟ ਹੋਣਗੇ ਜੋ ਭਾਰਤ ਅਮਰੀਕਾ ਤੋਂ ਲਵੇਗਾ। ਭਾਵ ਕਿ ਅਮਰੀਕਾ ਦੀ ਇਕੋਨਮੀ ਦੇ ਵਿੱਚ ਭਾਰਤ 500 ਬਿਲੀਅਨ ਡਾਲਰ ਜਿਹੜਾ ਉਹ ਕਿਸੇ ਤਰੀਕੇ ਪਾਵੇਗਾ। ਸੋ ਇਹ ਬਹੁਤ ਸਾਰੀਆਂ ਜਿਹੜੀਆਂ ਦਾਅਵੇ ਨੇ ਉਹ ਕੀਤੇ ਗਏ ਨੇ। ਬਾਕੀ ਹੁਣ ਦੇਖਦੇ ਹਾਂ ਇਹ ਕਦੋਂ ਲਾਗੂ ਹੁੰਦੇ ਨੇ, ਕਿਉਂਕਿ ਰਾਸ਼ਟਰਪਤੀ ਸਾਹਿਬ ਕਹਿ ਰਿਹਾ ਕਿ ਰਸ਼ੀਅਨ ਆਇਲ ਖਰੀਦਣਾ ਬੰਦ ਕਰਕੇ ਜਿਹੜਾ ਭਾਰਤ ਹੈ ਹੁਣ ਅਮਰੀਕਾ ਦਾ ਤੇ ਵੈਨਜ਼ੂਏਲਾ ਦਾ ਜਿਹੜਾ ਤੇਲ ਉਹ ਖਰੀਦੇਗਾ, ਜਿੱਥੇ ਵੀ ਹੁਣ ਇਸ ਵਕਤ ਭਾਰਤ ਦਾ ਮਾਫ ਕਰਨਾ, ਅਮਰੀਕਾ ਦਾ ਕਬਜ਼ਾ ਜਿਹੜਾ ਹੋ ਚੁੱਕਾ ਆ। ਸੋ ਇਹ ਹੁਣ ਡੀਲ ਦੇਖਦੇ ਆ ਕਿੰਨੇ ਕੁ ਫਾਇਦੇ ਵਾਲੀ ਹੈ, ਕਿੰਨੇ ਕੁ ਨੁਕਸਾਨ ਵਾਲੀ ਹੈ। ਇਹਦੀ ਹੁਣ ਆਲੋਚਨਾ ਜਿਹੜੀ ਉਹ ਸ਼ੁਰੂ ਹੋ ਗਈ ਹੈ। ਇਹਦੇ ਪੱਖ 'ਚ ਵੀ ਬਹੁਤ ਸਾਰੇ ਲੋਕ ਨੇ ਤੇ ਵਿਰੋਧ ਦੇ ਵਿੱਚ ਵੀ ਮੈਂ ਦੇਖ ਰਿਹਾ ਸੀ ਕਿ ਹੁਣ ਤੱਕ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਨੇ ਬਹੁਤ ਵੱਡੇ ਜਰਨਲਿਸਟਾਂ ਦੀਆਂ, ਉਹ ਵੀ YouTube ਤੇ ਪੈ ਚੁੱਕੀਆਂ ਨੇ। ਇਸ ਤੋਂ ਇਲਾਵਾ ਜੇਕਰ ਅਸੀਂ ਇੰਦਰਪ੍ਰੀਤ ਜੀ ਗੱਲ ਕਰੀਏ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਵੀ ਪੋਸਟ ਪਾ ਕੇ ਸੋਸ਼ਲ ਮੀਡੀਆ ਤੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਵੀ ਸਾਡੀ ਗੱਲਬਾਤ ਹੋਈ ਆ ਤੇ ਇਸ ਡੀਲ ਤੇ ਉਹਨਾਂ ਨੇ ਖੁਸ਼ੀ ਜਤਾਈ ਆ, ਤੇ ਨਾਲ ਉਹ ਕਹਿੰਦੇ ਵੀ ਜਿਹੜੇ 1.4 ਬਿਲੀਅਨ ਲੋਕ ਨੇ ਭਾਰਤ ਦੇ, ਉਹਨਾਂ ਵੱਲੋਂ ਮੈਂ ਇਹਦਾ ਧੰਨਵਾਦ ਕਰਦਾ ਟਰੰਪ ਸਾਹਿਬ ਦਾ। ਸੋ ਬਾਕੀ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ ਵਿੱਚ ਹੋਰ ਕੀ ਹੁੰਦਾ ਹੈ, ਪਰ ਇਹ ਮੋਟੀ-ਮੋਟੀ ਜਾਣਕਾਰੀ ਇਸ ਡੀਲ ਦੇ ਸੰਬੰਧੀ ਜੋ ਟਰੰਪ ਹੋਣਾਂ ਨੇ ਦਿੱਤੀ ਆ, ਉਹ ਜਿਹੜੀ ਦਰਸ਼ਕਾਂ ਨਾਲ ਸਾਂਝੀ ਕੀਤੀ ਆ, ਤੇ ਆਉਣ ਵਾਲੇ ਸਮੇਂ 'ਚ ਇਹਦੇ ਸੰਬੰਧੀ ਹੋਰ ਕਾਫੀ ਖਬਰਾਂ ਨਿਕਲ ਕੇ ਸਾਹਮਣੇ ਆਉਣਗੀਆਂ।
ਜੀ ਬਿਲਕੁਲ, ਤੇ ਨਾਲ ਹੀ ਮਨਦੀਪ ਜੀ ਇਹ ਵੀ ਦੇਖਣਾ ਹੋਏਗਾ ਕਿ ਟੈਰਿਫ ਦੇ ਸੰਬੰਧ ਵਿੱਚ ਕੋਈ ਗੱਲ ਬਦਲੀ ਤਾਂ ਨਹੀਂ ਜਾਂਦੀ, ਕਿਉਂਕਿ ਅਕਸਰ ਹੀ ਜਦੋਂ ਇੱਕ ਵੇਲੇ ਅਸੀਂ ਖਬਰ ਦਿੰਦੇ ਹਾਂ ਵੀ ਟੈਰਿਫ ਹਟਾ ਦਿੱਤਾ ਗਿਆ ਹੈ, ਦੂਜੇ ਹੀ ਵੇਲੇ ਜਿਹੜੀ ਖਬਰ ਉਸਦੇ ਉਲਟ ਵੀ ਆ ਜਾਂਦੀ ਹੈ। ਤੇ ਹੁਣ ਜਿਹੜਾ ਉਹਨਾਂ ਵੱਲੋਂ ਦੋਸਤ ਕਹਿ ਕੇ ਬੁਲਾਇਆ ਗਿਆ ਹੈ, ਉਹ ਪ੍ਰਧਾਨ ਮੰਤਰੀ ਨੂੰ ਕਿੰਨਾ ਕੁ ਦੋਸਤ ਮੰਨਦੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਿਆਨਬਾਜ਼ੀ ਹੁੰਦੀ ਹੈ, ਇਹ ਵੀ ਸਾਰੀਆਂ ਚੀਜ਼ਾਂ ਬਹੁਤ ਦੇਖਣ ਵਾਲੀਆਂ ਹੋਣਗੀਆਂ।
ਜੀ
ਖੈਰ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੈਨੇਡਾ ਦੀ।
ਜੀ
ਜਿਹੜੇ ਫਰਸਟ ਨੇਸ਼ਨਸ ਨੇ ਉਹਨਾਂ ਵੱਲੋਂ ਇੱਕ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਸੋ ਅਸੀਂ ਸਾਰੇ ਜਾਣਦੇ ਹਾਂ ਕਿ ਕਿਵੇਂ ਉਹਨਾਂ ਨੂੰ ਪ੍ਰੋਟੈਕਟਡ ਰੱਖਿਆ ਜਾਂਦਾ ਹੈ, ਪਰ ਬਾਅਦ ਦੇ ਵਿੱਚ ਹੁਣ ਉਹਨਾਂ ਨੇ ਕਿਹਾ ਵੀ ਬਹੁਤ ਸਾਰੇ ਜਿਹੜੇ ਫਰਸਟ ਨੇਸ਼ਨ ਸੀ ਉਹਨਾਂ ਨੂੰ ਅਮਰੀਕਾ ਦੇ ਵਿੱਚ ਜਿਹੜਾ ਉਹ ਡਿਟੇਨ ਕਰ ਲਿਆ ਗਿਆ। ਇਸ ਤੋਂ ਬਾਅਦ ਹੁਣ ਇਹ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਇਸ ਦੀ ਡਿਟੇਲ ਦੇ ਦਿਓ।
ਬਿਲਕੁਲ ਇੰਦਰਪ੍ਰੀਤ ਜੀ, ਹੁਣ ਤੱਕ ਬਹੁਤ ਸਾਰੇ ਇਸ ਤਰੀਕੇ ਦੇ ਗਰੁੱਪ ਨੇ ਕੈਨੇਡਾ ਦੇ ਵਿੱਚ ਜੋ ਇਸ ਤਰੀਕੇ ਦੀ ਐਡਵਾਈਜ਼ਰੀ ਜਿਹੜੀ ਉਹ ਜਾਰੀ ਕਰ ਚੁੱਕੇ ਨੇ, ਪਰ ਹੁਣ ਜੇਕਰ ਅਸੀਂ ਇਸ ਤਰੀਕੇ ਨਾਲ ਦੇਖੀਏ ਤਾਂ ਜਿਹੜੇ ਫਸਟ ਨੇਸ਼ਨ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਵੱਲੋਂ ਜਿਹੜੀ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਜੋ ਕਾਫੀ ਅਹਿਮ ਆ। ਖਾਸ ਤੌਰ 'ਤੇ ਇੰਦਰਪ੍ਰੀਤ ਜੇਕਰ ਅਸੀਂ ਇਸ ਦਾ ਗੱਲ ਕਰੀਏ, ਓਕਾਨਾਗਨ ਨੇਸ਼ਨ ਅਲਾਇੰਸ ਜਿਹੜੀ ਜਥੇਬੰਦੀ ਆ ਜੀ, ਇੰਡੀਜੀਅਸ ਗਰੁੱਪ ਹੈ ਕਿ ਇਹ, ਇਹਨਾਂ ਦੇ ਵੱਲੋਂ ਜਿਹੜੀ ਇਹ ਐਡਵਾਈਜ਼ਰੀ ਜਿਹੜੀ ਉਹ ਜਾਰੀ ਕੀਤੀ ਗਈ ਆ, ਜਿਹਦੇ ਵਿੱਚ ਇਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਬਹੁਤ ਸਾਰੇ ਜਿਹੜੇ ਮੈਂਬਰ ਸੀ ਇਸ ਗਰੁੱਪ ਦੇ, ਉਹਨਾਂ ਨੂੰ ਜਿਹੜਾ ਬਿਨਾਂ ਕਿਸੇ ਗੱਲ ਤੋਂ ਗਲਤ ਤਰੀਕੇ ਨਾਲ ਜਿਹੜਾ ਅਮਰੀਕਾ ਦੇ ਵਿੱਚ ਡਿਟੇਨ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਜਿਹੜੀ ਇਹ ਐਡਵਾਈਜ਼ਰੀ ਉਹ ਜਾਰੀ ਕੀਤੀ ਆ। ਸੋ ਹਾਲਾਂਕਿ ਇਹਦੇ ਵਿੱਚ ਇਹਦੇ ਨਾਲ 8 ਹੋਰ ਵੀ ਜਿਹੜੇ ਉਹ ਕਮਿਊਨਿਟੀਜ਼ ਹੈਗੀਆਂ ਨੇ ਇਸ ਦੇ ਵਿੱਚ, ਸੋ ਕਾਫੀ ਇਹ ਪ੍ਰਭਾਵ ਫੁੱਲੀ ਜਿਹੜਾ ਉਹ ਇਸ ਵਕਤ ਇਹ ਗਰੁੱਪ ਹੈਗਾ ਜਿਨ੍ਹਾਂ ਨੇ ਇਹ ਐਡਵਾਈਜ਼ਰੀ ਜਾਰੀ ਕੀਤੀ ਆ। ਖਾਸ ਤੌਰ 'ਤੇ ਇਹਦੀ ਚਰਚਾ ਤਾਂ ਸਾਰੇ ਕੈਨੇਡਾ 'ਚ ਹੀ ਹੋ ਰਹੀ ਆ ਤੇ ਹੋਰ ਲੋਕ ਵੀ, ਕਿਉਂਕਿ ਅਸੀਂ ਲਗਾਤਾਰ ਹਰ ਮਹੀਨੇ ਰਿਪੋਰਟ ਆਉਂਦੀ ਆ ਕਿ ਕਿਸ ਤਰੀਕੇ ਨਾਲ ਜਿਹੜਾ ਉਹ ਟਰੈਵਲ ਜਿਹੜਾ ਕੈਨੇਡਾ ਵਾਲੇ ਹੁਣ ਉਹ ਘੱਟ ਕਰ ਰਹੇ ਨੇ, ਤੇ ਇਹ ਵੀ ਖਬਰਾਂ ਆਉਂਦੀਆਂ ਨੇ ਕਿ ਹੁਣ ਉਹ ਅਮਰੀਕਾ ਦੇ ਬਜਾਏ ਹੋਰ ਕਿਹੜੀਆਂ ਲੋਕੇਸ਼ਨਾਂ 'ਤੇ ਜਾ ਰਹੇ ਨੇ, ਖਾਸ ਤੌਰ 'ਤੇ ਮੈਕਸੀਕੋ ਜਾਂ ਇਸ ਤਰੀਕੇ ਵਰਗੀਆਂ ਹੋਰ ਜਿਹੜੀਆਂ ਲੋਕੇਸ਼ਨਾਂ ਨੇ, ਖਾਸ ਤੌਰ 'ਤੇ ਕਿਊਬਾ ਜਾਂ ਹੋਰ ਉੱਥੇ ਜਾਂ ਯੂਰਪ ਵੱਲ ਨੂੰ ਕਾਫੀ ਲੋਕਾਂ ਦਾ ਰੁਝਾਨ ਹੋ ਗਿਆ।
ਹਾਲਾਂਕਿ ਹੁਣ ਪਿਛਲੇ ਦਿਨੀ mark carney ਇਹ ਅਪੀਲ ਕਰਕੇ ਹਟੇ ਨੇ ਕਿ ਕੈਨੇਡੀਅਨ ਜਿਹੜਾ ਉਹ ਬਾਏ ਕਰੋ, ਵੱਧ ਤੋਂ ਵੱਧ ਲੋਕਲ ਇਕੋਨਮੀ ਨੂੰ ਸਪੋਰਟ ਕਰੋ। ਸੋ ਬਹੁਤ ਸਾਰੇ ਲੋਕ ਜਿਹੜੇ ਹੁਣ ਲੋਕਲ ਵੀ ਜਾ ਰਹੇ ਨੇ ਤੇ ਹੋਰ 2 ਕੁ ਮਹੀਨਿਆਂ ਤੱਕ ਇੱਥੇ ਜੀ ਮੌਸਮ ਖੁੱਲ੍ਹ ਜਾਣਾ, ਠੰਡ ਹਟ ਜਾਣੀ ਹੈ ਤੇ ਉਸ ਤੋਂ ਬਾਅਦ ਫਿਰ ਅਸਲੀ ਪਤਾ ਲੱਗਣਾ ਵੀ ਲੋਕ ਹੁਣ ਕਿੱਧਰ ਨੂੰ ਜਾਂਦੇ ਨੇ। ਵੈਸੇ ਪਿਛਲੇ ਸਮਰ ਵੀ ਅਮਰੀਕਾ ਵੱਲ ਲੋਕਾਂ ਦਾ ਘੱਟ ਗੇੜਾ ਰਿਹਾ, ਪਰ ਐਤਕੀ ਹਾਲਾਤ ਉਸ ਤੋਂ ਜ਼ਿਆਦਾ ਜਿਹੜੇ ਉਹ ਮੈਂ ਕਹਿ ਸਕਦਾ ਕਿ ਰਿਸ਼ਤਿਆਂ ਦੇ ਖਰਾਬ ਹੋਏ ਹੋਏ ਨੇ ਇਸ ਦੌਰਾਨ ਜਿਸ ਤਰੀਕੇ ਦੀ ਬਿਆਨਬਾਜ਼ੀ ਟਰੰਪ ਹੋਣਾਂ ਵੱਲੋਂ ਕੀਤੀ ਗਈ ਹੈ। ਸੋ ਖਾਸ ਤੌਰ ਤੇ ਆਈਸ ਦੀਆਂ ਗਤੀਵਿਧੀਆਂ ਨੂੰ ਲੈ ਕੇ ਆਪਾਂ ਰੋਜ਼ ਦੂਜੇ ਪਾਸਿਓਂ ਵੀ ਜਿਹੜੀਆਂ ਤੁਹਾਡੇ ਵਾਲੇ ਪਾਸਿਓਂ ਵੀ ਰਿਪੋਰਟਾਂ ਸਾਂਝੀਆਂ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ। ਸੋ ਇਹ ਸਾਰਾ ਆਈਸ ਦਾ ਹੀ ਦਬਦਬਾ ਜੀ, ਜੋ ਇਸ ਤਰੀਕੇ ਨਾਲ ਸਾਰੀਆਂ ਜੋ ਗੱਲਾਂ ਬਾਤਾਂ ਚੱਲ ਰਹੀਆਂ ਨੇ ਤੇ ਇਹ ਆਈਸ ਨੂੰ ਲੈ ਕੇ ਹੀ ਜਿਹੜਾ ਇਹ ਇਸ ਵਕਤ ਜਿਹੜੀ ਇਹ ਸਾਰੀ ਐਡਵਾਈਜ਼ਰੀ ਉਹ ਜਾਰੀ ਕੀਤੀ ਗਈ ਆ। ਇੰਦਰਪ੍ਰੀਤ ਜੀ, ਜਾਂਦੇ ਜਾਂਦੇ ਇੱਕ ਹੋਰ ਜਿਹੜੀ ਖਬਰ ਹੈ ਉਹ ਸਾਡੇ ਦਰਸ਼ਕਾਂ ਨਾਲ ਸਾਂਝੀ ਕਰ ਦਿਓ ਵੀ ਇੱਕ 5 ਸਾਲ ਦੇ ਬੱਚੇ ਦੀ ਬਹੁਤ ਚਰਚਾ ਚੱਲ ਰਹੀ ਸੀਗੀ ਉਸ ਕੇਸ ਦੇ ਵਿੱਚ, ਆਪਾਂ ਪਹਿਲਾਂ ਵੀ ਉਹਦੀ ਜਾਣਕਾਰੀ ਦਿੱਤੀ ਸੀ। ਸੋ ਉਸ ਮਾਮਲੇ 'ਚ ਦੱਸਿਓ ਵੀ ਹੁਣ ਜਿਹਨੂੰ ਡਿਪੋਰਟ ਕੀਤਾ ਗਿਆ ਸੀ ਉਹਦੇ ਵਿੱਚ ਹੁਣ ਕੀ ਜਾਣਕਾਰੀ ਸਾਹਮਣੇ ਆਈ ਹੈ?
ਜੀ ਬਿਲਕੁਲ ਮਨਦੀਪ ਜੀ, ਜਿਹੜਾ 5 ਸਾਲ ਦਾ ਲਿਆਮ ਰੇਮੋਸ, ਜਿਸ ਨੂੰ ਬੇਟ ਦੇ ਤੌਰ ਦੇ ਉੱਪਰ ਵਰਤਿਆ ਗਿਆ ਸੀ ਉਸਦੇ ਪਿਤਾ ਨੂੰ ਫੜਨ ਦੇ ਵਾਸਤੇ, ਕਾਫੀ ਜ਼ਿਆਦਾ ਇਹ ਮੁੱਦਾ ਚਰਚਾ ਦਾ ਵਿਸ਼ਾ ਬਣਿਆ, ਜਿਸ ਤੋਂ ਬਾਅਦ ਆਈਸ ਅਧਿਕਾਰੀਆਂ ਵੱਲੋਂ ਦਾਅਵਾ ਕੀਤਾ ਗਿਆ। ਉਹ ਕਹਿੰਦੇ ਵੀ ਅਸੀਂ ਜਿਹੜਾ ਸੀ ਉਸ ਬੱਚੇ ਦੇ ਕੋਲ ਸੀ ਉਸ ਨੂੰ ਸੁਰੱਖਿਅਤ ਰੱਖਣ ਵਾਸਤੇ, ਪਿਤਾ ਨੇ ਉਸ ਬੱਚੇ ਨੂੰ ਘਰ ਦੇ ਅੰਦਰ ਲੈ ਕੇ ਜਾਣ ਤੋਂ ਮਨਾ ਕਰ ਦਿੱਤਾ ਸੀ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ। ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਸਾਹਮਣੇ ਆਈਆਂ, ਉਸ ਤੋਂ ਬਾਅਦ ਇਹ ਮੁੱਦਾ ਕਾਫੀ ਭਖਿਆ ਹੋਇਆ ਸੀ। ਬੱਚੇ ਨੂੰ ਜਿਹੜਾ ਟੈਕਸਸ ਦੇ ਡਿਟੈਂਸ਼ਨ ਸੈਂਟਰ ਦੇ ਵਿੱਚ ਉਸਦੇ ਪਿਤਾ ਦੇ ਨਾਲ ਭੇਜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਇੱਕ ਲੀਗਲ ਬੈਟਲ ਚੱਲੀ, ਜਿੱਥੇ ਉਸਦੇ ਹੱਕ ਦੇ ਵਿੱਚ ਕੁਝ ਕਾਨੂੰਨੀ ਜਿਹੜੇ ਨੁਮਾਇੰਦੇ ਆਏ, ਜਿਸ ਤੋਂ ਬਾਅਦ ਹੁਣ ਚੰਗੀ ਖਬਰ ਜਿਹੜੀ ਹੈ ਉਹ ਲਿਆਮ ਰਮੋਸ ਦੇ ਹੱਕ ਦੇ ਵਿੱਚ ਆਈ ਹੈ, ਜਿੱਥੇ ਉਸ ਨੂੰ ਤੇ ਉਸਦੇ ਪਿਤਾ ਨੂੰ ਰਿਹਾ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ। ਭਾਵ ਕਿ ਉਹ ਹੁਣ ਆਪਣੇ ਘਰ ਵਾਪਸ ਆ ਚੁੱਕੇ ਨੇ, ਉਹਨਾਂ ਨੂੰ ਡਿਟੈਂਸ਼ਨ ਸੈਂਟਰ ਤੋਂ ਰਿਹਾ ਕਰ ਦਿੱਤਾ ਗਿਆ। ਸੋ ਇਹ ਚੰਗੀ ਰਾਹਤ ਦੀ ਖਬਰ ਹੈ, ਕਿਉਂਕਿ ਜਿਸ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਸੀ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੇ ਸਵਾਲੀਆ ਚਿੰਨ੍ਹ ਖੜੇ ਹੋਏ। ਹਾਲਾਂਕਿ ਇਹ ਜਿਹੜਾ 5 ਸਾਲ ਦਾ ਬੱਚਾ, ਇਸ ਨੂੰ ਤਾਂ ਜਿਹੜਾ ਸੁਰੱਖਿਅਤ ਘਰ ਵਾਪਸ ਭੇਜ ਦਿੱਤਾ ਗਿਆ, ਪਰ ਬਹੁਤ ਸਾਰੇ ਜਿਹੜੇ ਬੱਚੇ ਕੁਝ ਤਾਂ ਹਾਈਲਾਈਟ ਹੋਏ, ਕੁਝ ਤਾਂ ਜਿਨ੍ਹਾਂ ਦੇ ਬਾਰੇ ਕੁਝ ਪਤਾ ਵੀ ਨਹੀਂ ਲੱਗਿਆ, ਕਿ ਜੋ ਮੀਡੀਆ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਹਾਈਲਾਈਟ ਨਹੀਂ ਹੋ ਸਕੇ। ਬਹੁਤ ਸਾਰੇ ਜਿਹੜੇ ਬੱਚੇ ਸੀ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਬਹੁਤ ਸਾਰੇ ਬੱਚੇ ਜਿਹੜੇ ਬਾਵਜੂਦ ਇਸ ਦੇ ਵੀ ਉਹ ਅਮਰੀਕਨ ਸਿਟੀਜ਼ਨ ਬਣ ਗਏ, ਉਹਨਾਂ ਨੂੰ ਫਿਰ ਵੀ ਜਿਹੜਾ ਸੀ ਉਹ ਡਿਪੋਰਟ ਕੀਤਾ ਗਿਆ। ਪਹਿਲਾਂ ਵੀ ਜਦੋਂ ਰਾਸ਼ਟਰਪਤੀ ਟਰੰਪ ਸੱਤਾ ਦੇ ਵਿੱਚ ਸੀ, ਉਸ ਵੇਲੇ ਵੀ ਇਹ ਮਾਮਲਾ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ, ਜਿੱਥੇ ਬਹੁਤ ਸਾਰੇ ਜਿਹੜੇ ਬੱਚੇ ਸੀ ਆਪਣੇ ਪਰਿਵਾਰਾਂ ਤੋਂ ਵੱਖ ਕਰ ਦਿੱਤੇ ਗਏ, ਪਰ ਹੁਣ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਉਹ ਡਿਪੋਰਟ ਕੀਤਾ ਜਾ ਰਿਹਾ। ਚੀਜ਼ਾਂ ਕਾਫੀ ਜਿਹੜੀਆਂ ਹੋ ਰਹੀਆਂ ਨੇ, ਪ੍ਰਦਰਸ਼ਨ ਵੀ ਜਿਹੜਾ ਸੀ ਦੇਖਣ ਦੇ ਵਿੱਚ ਆ ਰਿਹਾ, ਉਸ ਦੇ ਉੱਪਰ ਵੀ ਲਗਾਤਾਰ ਗੱਲਬਾਤ ਕਰਦੇ ਰਹੇ ਹਾਂ।
ਜੀ।
ਪਰ ਇਹ ਜਿਹੜਾ ਬੱਚਾ ਇੱਕ ਛੋਟਾ ਜਿਹਾ ਬੱਚਾ ਸੀ, ਉਸ ਦੇ ਵਾਸਤੇ ਇੱਕ ਚੰਗੀ ਤੇ ਰਾਹਤ ਦੀ ਖਬਰ ਹੈ, ਜਿਨ੍ਹਾਂ ਨੂੰ ਹੁਣ ਘਰ ਜਿਹੜਾ ਹੈ ਉਹ ਵਾਪਸ ਭੇਜ ਦਿੱਤਾ ਗਿਆ।
ਇੱਕ ਇੰਦਰਪ੍ਰੀਤ ਜੀ ਹੋਰ ਦੱਸਿਓ, ਮੈਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਦੇਖ ਰਿਹਾ ਹੁਣ, ਬਹੁਤ ਸਾਰੇ ਲੋਕ ਪਾ ਰਹੇ ਕਿ ਜਿਹੜੇ ਕੁਝ ਲੋਕ ਜਿਨ੍ਹਾਂ ਨੂੰ ਆਈਸ ਨੇ ਜਿਹੜਾ ਡਿਟੇਨ ਕੀਤਾ ਸੀ, ਉਹਨਾਂ ਨੂੰ ਡਿਟੈਂਸ਼ਨ ਸੈਂਟਰਾਂ ਤੋਂ ਜਿਹੜਾ ਹੁਣ ਛੱਡਿਆ ਜਾ ਰਿਹਾ ਤੇ ਵਕੀਲਾਂ ਰਾਹੀਂ ਉਹ ਬਾਹਰ ਆ ਰਹੇ ਨੇ। ਬਹੁਤ ਸਾਰੀਆਂ ਵਕੀਲਾਂ ਦੀਆਂ ਮੈਂ ਸੋਸ਼ਲ ਮੀਡੀਆ 'ਤੇ ਪੋਸਟਾਂ ਦੇਖ ਰਿਹਾ। ਸੋ ਵਾਕਈ ਜਿਹੜਾ ਇਹ ਇਸ ਵਕਤ ਇਹ ਮੁਮਕਿਨ ਹੈ ਵੀ ਜਿਹੜੇ ਲੋਕਾਂ ਨੂੰ ਆਈਸ ਡਿਟੇਨ ਕਰ ਰਹੀ ਆ, ਉਹਨਾਂ ਨੂੰ ਛੁਡਵਾਇਆ ਜਾ ਰਿਹਾ ਜਾਂ ਉਹ ਬਾਹਰ ਆ ਰਹੇ ਨੇ?
ਜੀ ਬਿਲਕੁਲ ਮਨਦੀਪ ਜੀ, ਹੈਬਸ ਕਾਰਪਸ ਦੇ ਜਿਹੜੇ ਬੌਂਡ ਨੂੰ ਭਰ ਕੇ ਜਿਹੜਾ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਨੂੰ ਡਿਟੈਂਸ਼ਨ ਸੈਂਟਰਾਂ ਚੋਂ ਬਾਹਰ ਲਿਜਾਂਦਾ ਜਾ ਰਿਹਾ ਹੈ। ਸੋ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਐਕਸਪਰਟਸ ਨੇ, ਲੀਗਲ ਐਡਵਾਈਜ਼ਰ ਨੇ, ਅਟਰਨੀ ਨੇ, ਉਹਨਾਂ ਵੱਲੋਂ ਇਸ ਗੱਲ ਨੂੰ ਲੈ ਕੇ ਦਾਅਵੇ ਕੀਤੇ ਜਾ ਰਹੇ। ਉਹ ਕਹਿੰਦੇ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਸੀ ਜਿਨ੍ਹਾਂ ਨੂੰ ਡਿਟੇਨ ਕਰ ਲਿਆ ਗਿਆ, ਉਹਨਾਂ ਦੇ ਬੌਂਡ ਭਰ ਕੇ ਉਹਨਾਂ ਨੂੰ ਜਿਹੜਾ ਹੈ ਉਹ ਛੁਡਵਾਇਆ ਗਿਆ ਹੈ। ਪਰ ਨਾਲ ਦੀ ਨਾਲ ਇਹ ਵੀ ਹੈ ਮਨਦੀਪ ਜੀ, ਇਸ ਦੇ ਵਿੱਚ ਵੀ ਕੋਈ 100% ਦੀ ਗਰੰਟੀ ਨਹੀਂ ਹੁੰਦੀ ਵੀ ਜੇਕਰ ਕਿਸੇ ਨੂੰ ਡਿਟੇਨ ਕੀਤਾ ਹੈਬਸ ਕਾਰਪਸ ਬੌਂਡ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਉਹ ਬਾਹਰ ਰਿਹਾ ਕੀਤਾ ਜਾਵੇ। ਇਸ ਦੇ ਵਿੱਚ ਵੀ ਬਹੁਤ ਘੱਟ ਚਾਂਸਸ ਹੁੰਦੇ ਨੇ। ਇਸ ਤਰੀਕੇ ਦੇ ਨਾਲ ਜਿਹੜਾ ਜ਼ਰੂਰ ਕੁਝ ਲੋਕ ਡਿਟੈਂਸ਼ਨ ਸੈਂਟਰਾਂ ਚੋਂ ਬਾਹਰ ਆਉਂਦੇ ਨੇ ਤੇ ਇੱਕ ਉਹ ਲੋਕ ਬਾਹਰ ਆਉਂਦੇ ਨੇ ਜਿਨ੍ਹਾਂ ਦਾ ਜੋ ਕੇਸ ਚੱਲਦਾ ਹੁੰਦਾ ਹੈ, ਜਿਸ ਦੇ ਵਿੱਚ ਹੋਰ ਜਿਹੜਾ ਕੋਰਟ ਮੰਗ ਕਰਦੀ ਹੈ ਕਿ ਕੋਈ ਪ੍ਰੂਫ ਦਿੱਤੇ ਜਾਣ, ਉਹਨਾਂ ਨੂੰ ਵੀ ਜਿਹੜਾ ਹੈ ਫਿਲਹਾਲ ਛੱਡਿਆ ਜਾ ਰਿਹਾ ਹੈ। ਜੇਕਰ ਕੋਈ ਗਲਤ ਤਰੀਕੇ ਦੇ ਨਾਲ ਡਿਟੇਨ ਹੁੰਦਾ ਹੈ, ਉਸ ਨੂੰ ਵੀ ਜਿਹੜਾ ਛੱਡਿਆ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਮਾਮਲੇ ਫਿਲਹਾਲ ਜਿਹੜੇ ਉਹ ਸਾਹਮਣੇ ਆ ਰਹੇ ਨੇ। ਬਾਕੀ ਮਨਦੀਪ ਜੀ, ਇਸ ਦੇ ਵਿੱਚ 100% ਅਸੀਂ ਸੱਚ ਨਹੀਂ ਕਹਿ ਸਕਦੇ, ਕਿਉਂਕਿ ਕਈ ਵਾਰੀ ਜਿਹੜਾ ਦਾਅਵੇ ਜਿਹੜੇ ਨੇ ਉਹ ਕਿਸੇ ਤਰੀਕੇ ਦੇ ਕੀਤੇ ਜਾਂਦੇ ਨੇ, ਪਰ ਹਕੀਕਤ, ਜ਼ਮੀਨੀ ਹਕੀਕਤ ਕੁਝ ਹੋਰ ਹੁੰਦੀ ਹੈ। ਸੋ ਇਹ ਵੀ ਜਿਹੜਾ ਕੋਈ ਲੀਗਲ ਐਡਵਾਈਜ਼ਰ ਹੈ ਜਾਂ ਅਟਰਨੀ ਹੈ, ਉਹ ਹੀ ਇਸ ਦੇ ਉੱਪਰ 100% ਜਾਣਕਾਰੀ ਸਾਂਝੀ ਕਰ ਸਕਦਾ ਹੈ ਵੀ ਕਿਸ ਆਧਾਰ ਦੇ ਉੱਪਰ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਉਹ ਲੋਕਾਂ ਨੂੰ ਜਿਹੜਾ ਉਹ ਡਿਟੈਂਸ਼ਨ ਸੈਂਟਰਾਂ ਤੋਂ ਰਿਹਾ ਕੀਤਾ ਜਾ ਰਿਹਾ ਹੈ।
ਜੀ ਬਿਲਕੁਲ, ਬਹੁਤ ਸਾਰੀਆਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ। ਬਾਕੀ ਦੇਖ ਹੌਲੀ ਹੌਲੀ ਅਸੀਂ ਵੀ ਕਨਫਰਮ ਕਰਾਂਗੇ ਵੀ ਕਿਸ ਤਰੀਕੇ ਨਾਲ ਤੇ ਕੀ ਕੁਝ ਚੱਲ ਰਿਹਾ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।